ਪਰੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅੱਜ ਕੰਟਰੋਲ ਨਾ ਕੀਤਾ ਇਹ ਘਰ ਘਰ ਦੀ ਕਹਾਣੀ ਬਣ ਜਾਣੀ ਹੈ। ਗੇ ਬਿਰਤੀ ਘਰ ਘਰ ਦੀ ਕਹਾਣੀ ਬਣ ਜਾਣੀ ਹੈ। ਕੁੜੀਆਂ ਦੇ ਵਿੱਚ ਜਿਹੜਾ ਆਪਸ ਦੇ ਵਿੱਚ ਜਿਹੜਾ ਹੈਗਾ ਰਿਲੇਸ਼ਨਸ਼ਿਪ ਜਿਹੜੀ ਕੁੜੀਆਂ ਦੀ ਕੁੜੀਆਂ ਦੇ ਨਾਲ ਇਹ ਘਰ ਘਰ ਦੀ ਕਹਾਣੀ ਬਣ ਜਾਣੀ ਹੈ। ਉਹਦਾ ਰੀਜ਼ਨ ਕੀ ਹੈ? ਨਹੀਂ ਉਹ ਤਾਂ ਗਿਣਤੀ ਵਧਾਉਂਦੇ ਆ। ਉਹਨਾਂ ਨੇ ਤਾਂ ਬਤਾਉਣੀ ਹੈ ਜੀ। ਪਰ ਉਹ ਅਸਲ ਦੇ ਵਿੱਚ ਕੀ ਹੈ? ਉਹ ਜਿਹਨੂੰ ਗਿਣਤੀ ਦੇ ਵਿੱਚ ਸ਼ਾਮਲ ਕਰਨਗੇ। ਉਹਦੇ ਵਿੱਚ ਉਹਨੂੰ ਪਹਿਲਾਂ ਦਿਸੂਗਾ ਨਾ ਇਹ ਕਿ ਸਾਡੇ ਵਾਲੇ ਕਣ ਸਾਡੇ ਵਾਲੇ ਜਰਮਸ ਹੈਗੇ ਆ ਥੋੜੇ ਬਹੁਤੇ। ਉਹ ਪੈਦਾ ਕਿੱਥੋਂ ਹੋ ਜਾਂਦੇ? ਪੈਦਾ ਸੋਈ ਚੋਂ ਹੋ ਰਹੇ ਆ। ਪੈਦਾ ਸਾਡੇ ਘਰੋਂ ਹੋ ਰਹੇ ਉਸ ਖਾਣ-ਪੀਣ ਤੇ ਉਸ ਘਰਵ ਘਰੇ ਗਈਆਂ ਰਸੋਈ ਚ ਗਈਆਂ ਚੀਜ਼ਾਂ ਤੇ ਉਹਨਾਂ ਤੇ ਕੰਟਰੋਲ ਕਰਨਾ ਪਊਗਾ। ਕੁੜੀਆਂ ਦੇ ਵਿੱਚ ਆਪਸ ਵਿੱਚ ਮੈਂ ਅੱਜ ਕੱਲ੍ਹ ਆਪਣੀ ਅੱਖੀਂ ਇਹਨਾਂ ਦੇਖ ਰਿਹਾ ਹਾਂ ਕਿ ਇੱਕ ਕੁੜੀ ਦੂਸਰੀ ਕੁੜੀ ਦੇ ਨਾਲ ਮਤਲਬ ਉਸ ਤਰੀਕੇ ਦੇ ਨਾਲ ਰਿਲੇਸ਼ਨ ਦੇ ਵਿੱਚ ਰਹਿ ਰਹੀ ਹੈ। ਜਿਵੇਂ ਆਪਾਂ ਕਹਿੰਦੇ ਕਿ ਇੱਕ ਕੁੜੀ ਕਿਸੇ ਦੂਸਰੇ ਮੁੰਡੇ ਦੇ ਨਾਲ ਰਿਲੇਸ਼ਨ ਦੇ ਵਿੱਚ ਹੁੰਦੀ ਜਿਹਨੂੰ ਆਪਾਂ ਕਹਿ ਦਿੰਦੇ ਨੇ ਕਿ ਉਹਨਾਂ ਦਾ ਲਵ ਅਫੇਅਰ ਹੈ। ਹੂੰ। ਠੀਕ ਹੈ। ਉਹ ਅਫੇਅਰ ਜਿਹੜਾ ਕੁੜੀਆਂ ਦਾ ਚੱਲ ਰਿਹਾ ਆਪਸ ਦੇ ਵਿੱਚ। ਜੀ। ਕੁੜੀਆਂ ਦਾ ਕਿੱਥੋਂ ਤੱਕ ਚੱਲ ਰਿਹਾ ਜੋ ਮੈਂ ਡੀਪਲੀ ਮੈਂ ਜੋ ਸਰਚ ਕੀਤਾ ਜਿਹੜੀ ਚੀਜ਼ ਹੋਊ। ਜਾਂਦੀ ਕਿ ਸਚਨ ਤੇਂਦੂਲਕਰ ਜੇ ਐਡ ਕਰ ਰਿਹਾ ਤਾਂ ਉਹਨੇ 100 ਕਰੋੜ ਰੁਪਇਆ ਲਿਆ ਹੋਇਆ ਉਹ ਖੁਦ ਜਿਹੜਾ ਹੱਥ ਚ ਉਹਦੇ ਬੋਤਲ ਫੜਾਈ ਗਈ ਹੈ ਜੋ ਉਹਦੇ ਪੈਕੇਟ ਫੜਾਇਆ ਗਿਆ ਉਹ ਖੁਦ ਨਹੀਂ ਵਰਤਦਾ ਆਪਣੇ ਘਰੇ ਆਪਣੇ ਘਰੇ ਤਾਂ ਫਰਾਂਸ ਤੋਂ ਬੰਗਾ ਕੇ ਵਰਤਦਾ ਉਹ ਜਿਵੇਂ ਕਹਿੰਦੇ ਕਿ ਅ ਵਿਰਾਟ ਕੋਹਲੀ ਦਾ ਪਾਣੀ ਜਿਹੜਾ ਹੁਣ 1300 ਰੁਪਏ ਤੇ 1400 ਰੁਪਏ ਦੀ ਇੱਕ ਬੋਤਲ ਆਉਂਦੀ ਹੈ ਲੀਟਰ ਦੀ ਫਰਾਂਸ ਤੋਂ ਪਾਣੀ ਆਉਂਦਾ ਵਿਰਾਟ ਕੋਹਲੀ ਵਾਸਤੇ ਇੱਕ ਘੁੱਟ ਭਰਦਾ ਛੁੱਟ ਦਿੰਦਾ ਉਹਨੂੰ ਕੀ ਫਰਕ ਪੈਂਦਾ ਕਿਉਂ ਕਰਪਾ ਖਰਪਾ ਦੇ ਮਾਲਕ ਆ ਉਹ ਜਦੋਂ ਕੋਈ ਚੀਜ਼ ਫੜ ਕੇ ਹੱਥ ਚ ਐਡਵਰਟਾਈਜ਼ਮੈਂਟ ਕਰ ਦਿੰਦੇ ਆ ਨਾ ਅਸੀਂ ਅੱਜ ਦੇ ਐਪੀਸੋਡ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਗਿਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਹੈ ਜਿਨ੍ਹਾਂ ਨੂੰ ਸਟੂਲੇ ਕਹਿੰਦੇ ਨੇ ਇਸ ਵਿਸ਼ੇ ਤੇ ਗੱਲ ਕਰਾਂਗੇ ਜਸਵਿੰਦਰ ਜੀ ਤੋਂ ਸਾਡੇ ਨਾਲ ਨੇ ਜਸਵਿੰਦਰ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਦਾ ਜੀ ਉਹ ਠੀਕ ਹੈ ਕੋ ਜੀ ਵਧੀਆ ਜਸਵਿੰਦਰ ਜੀ ਕਿਵੇਂ ਦੇਖੋਗੇ ਜਿਹੜੇ ਸਾਡੀ ਨਵੀਂ ਜਨਰੇਸ਼ਨ ਹੈ ਜੀ ਉਹਨਾਂ ਦੇ ਵਿੱਚ ਵੀ ਸਟੂਲੇ ਕਹਿ ਲਈ ਜਿਵੇਂ ਮੈਂ ਹੋਰ ਸ਼ਬਦ ਤਾਂ ਕਹਿਣਾ ਨਹੀਂ ਕਿ ਠੀਕ ਹੈ ਉਹ ਜਿਹੜੇ ਭੱਦੇ ਸ਼ਬਦ ਨਹੀਂ ਕਹ ਸਕਦੇ ਸ਼ਬਦ ਨਹੀਂ ਕਹਿ ਨਹੀਂ ਕਿ ਕੀ ਜੀ ਉਹਨਾਂ ਦੀ ਗਿਣਤੀ ਦਿਨੋ ਦਿਨ ਇੰਨੀ ਵਧਦੀ ਜਾ ਰਹੀ ਹੈ ਪਿਛਲੇ ਦਿਨ ਹੀ ਤੁਸੀਂ ਵੇਖਣਾ ਬਈ ਅੰਮ੍ਰਿਤਸਰ ਦੇ ਵਿੱਚ ਸਾਡੀ ਇਤਿਹਾਸਕ ਨਗਰੀ ਹੈ ਜੀ ਉੱਥੇ ਵੀ ਇਹਨਾਂ ਨੇ ਇੱਕ ਸੈਮੀਨਾਰ ਕਰਨਾ ਸੀ ਉੱਥੇ ਇੱਕ ਮੇਲਾ ਲਾਉਣਾ ਸੀ ਜਦੋਂ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਵੀ ਉਹਦੇ ਡਟ ਕੇ ਵਿਰੋਧ ਕੀਤਾ ਉਹ ਕੈਨਸਲ ਕਰਤਾ ਰੱਦ ਕਰਵਾਤਾ ਰੱਦ ਕਰਾਤਾ ਕਿਵੇਂ ਦੇਖੋਗੇ ਜਿਹੜੀ ਇਹ ਗਿਣਤੀ ਕਿਉਂ ਵੱਧ ਰਹੀ ਹੈ ਹਾਂ ਮੇਲਾ ਤੁਸੀਂ ਕਹੋ ਇੱਕ ਪਰੇਡ ਕਰਨੀ ਸੀ ਇਹਨਾਂ ਨੇ ਪੂਰੇ ਸੜਕਾਂ ਤੇ ਜੀ ਜੀ ਠੀਕ ਹੈ ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਇਹੋ ਜਿਹੀਆਂ ਪਰੇਡਾਂ ਅਰੇਂਜ ਕਰਾਉਂਦੇ। ਹਮਮ ਪਰ ਆਪਾਂ ਉਸ ਗੱਲ ਨੂੰ ਛੱਡੀਏ ਉਹ ਠੀਕ ਹੈ ਜਿਹੜੀਆਂ ਮੈਂ ਜਥੇਬੰਦੀਆਂ ਨੇ ਉਹਦਾ ਵਿਰੋਧ ਕੀਤਾ। ਉਹਦੇ ਅਗੇਂਸਟ ਉਹਦੇ ਖਿਲਾਫ ਖੜੇ। ਉਹ ਚੀਜ਼ ਨਹੀਂ ਹੋਣ ਦਿੱਤੀ ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਹੈ। ਜੀ। ਬਾਬਾ ਦੀਪ ਸਿੰਘ ਸਾਹਿਬ ਦੀ ਸ਼ਹਾਦਤ ਉੱਥੇ ਹੋਈ ਹੈ। ਮੈਂ ਕਹਿੰਦਾ ਜੀ ਬਹੁਤ ਚਿੰਤਾ ਦਾ ਵਿਸ਼ਾ ਉਤਾਰਾ ਜੀ ਇਹ। ਜੀ। ਕਿ ਜੇ ਆਪਾਂ ਸੋਚਦੇ ਆ ਨਾ ਕਿ ਉੱਥੇ ਜਿਹੜੀ ਗੇਪ ਰੇਡ ਹੋਣ ਲੱਗੀ ਸੀ ਸਟੋਲਾ ਰੇਡ ਹੋਣ ਲੱਗੀ ਸੀ ਤੇ ਉਹਦੇ ਵਿੱਚ ਪਤਾ ਨਹੀਂ ਵੀ ਕਿਸੇ ਪਿੰਡ ਤੋਂ ਇੱਕ ਆਉਣਾ ਸੀ ਕਿਸੇ ਸ਼ਹਿਰ ਤੋਂ ਦੋ ਆਉਣੇ ਸੀ ਵੀ ਇੰਨਾ ਕੁ ਹੋ ਸਕਦਾ ਕਿਸੇ ਤੋਂ ਨਹੀਂ ਵੀ ਆਉਣਾ ਸੀ ਹਰੇਕ ਚ ਨਹੀਂ ਵੀ ਵਾਪਸ ਹੋਈਦਾ ਕਿਸੇ ਪਿੰਡ ਚ ਨਹੀਂ ਹੋਣਾ ਸ਼ਹਿਰ ਚ ਨਹੀਂ ਹੁਣ ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਸਿਆਣੇ ਨਾ ਹੋਏ ਜੇ ਅਸੀਂ ਕੰਟਰੋਲ ਨਾ ਕੀਤਾ ਇਹਨਾਂ ਚੀਜ਼ਾਂ ਤੇ ਤੇ ਇਹ ਜਿਹੜਾ ਗੇ ਬਿਰਤੀ ਆ ਨਾ ਇੱਕ ਘਰ ਘਰ ਦੀ ਕਹਾਣੀ ਬਣ ਕੇ ਰਹਿ ਜਾਣੀ ਹੈ ਕਿਉਂ ਦੇਖੋ ਕੀ ਹੋ ਰਿਹਾ ਹੈ ਕੁੜੀਆਂ ਦੇ ਵਿੱਚ ਜਿਹੜੀ ਹੈਗੀ ਹੈ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਸੈਕਸੂਅਲ ਪ੍ਰਵਿਰਤੀ ਕਹਿੰਦੇ ਆ ਕੁੜੀਆਂ ਦੇ ਵਿੱਚ ਚੇਂਜ ਹੋ ਰਹੀ ਹੈ ਕਿਉਂਕਿ ਮੁੰਡਿਆਂ ਪ੍ਰਤੀ ਮਾਫੀ ਚਾਹਾਂਗੇ ਅਸੀਂ ਧੀਆ ਪੜਾਣ ਵਾਲੇ ਆ ਅਸੀਂ ਪਰਿਵਾਰ ਵਾਲੇ ਆ ਪਰ ਇਹ ਗੱਲਾਂ ਕਰਨੀਆਂ ਕਿਉਂਕਿ ਲੋਕ ਸਾਡੇ ਤੋਂ ਉਮੀਦ ਰੱਖਦੇ ਸਾਡੀਆਂ ਗੱਲਾਂ ਤੇ ਭਰੋਸਾ ਕਰਦੇ ਤਾਂ ਸਾਨੂੰ ਇਹ ਗੱਲ ਕਰਨੀ ਪੈਂਦੀ ਹੈ ਕੁੜੀਆਂ ਦੇ ਵਿੱਚ ਆਪਸ ਵਿੱਚ ਮੈਂ ਅੱਜ ਕੱਲ ਆਪਣੀ ਅੱਖੀਂ ਇਹਨਾਂ ਦੇਖ ਰਿਹਾ ਕਿ ਇੱਕ ਕੁੜੀ ਦੂਸਰੀ ਕੁੜੀ ਦੇ ਨਾਲ ਮਤਲਬ ਉਸ ਤਰੀਕੇ ਦੇ ਨਾਲ ਰਿਲੇਸ਼ਨ ਦੇ ਵਿੱਚ ਰਹਿ ਰਹੀ ਹੈ ਜਿਵੇਂ ਆਪਾਂ ਕਹਿੰਦੇ ਆ ਕਿ ਇੱਕ ਕੁੜੀ ਕਿਸੇ ਦੂਸਰੇ ਮੁੰਡੇ ਦੇ ਨਾਲ ਰਿਲੇਸ਼ਨ ਦੇ ਵਿੱਚ ਹੁੰਦੀ ਜਿਹਨੂੰ ਆਪਾਂ ਠੀਕ ਹੈ ਉਹ ਫੇਰ ਜਿਹੜਾ ਕੁੜੀਆਂ ਦਾ ਚੱਲ ਰਿਹਾ ਆਪਸ ਦੇ ਵਿੱਚ ਜੀ ਕੁੜੀਆਂ ਦਾ ਕਿੱਥੋਂ ਤੱਕ ਚੱਲ ਰਿਹਾ ਜੋ ਮੈਂ ਡੀਪਲੀ ਮੈਂ ਜੋ ਸਰਚ ਕੀਤਾ ਜਿਹੜੀ ਚੀਜ਼ ਨੂੰ ਇੱਕ ਨੌਜਵਾਨ ਕੁੜੀ ਦੂਜੀ ਕੁੜੀ ਦੇ ਨਾਲ ਉਸੇ ਤਰ੍ਹਾਂ ਦੀ ਸੈਟਿੰਗ ਹੈ ਜਿਵੇਂ ਇੱਕ ਕੁੜੀ ਦੀ ਕਿਸੇ ਮੁੰਡੇ ਨਾਲ ਹੁੰਦੀ ਹੈ ਠੀਕ ਹੈ ਮੈਂ ਫੇਰ ਮਾਫੀ ਚਾਹੂੰਗਾ ਕਿ ਬਹੁਤ ਸਾਰੇ ਸ਼ਬਦ ਜਿਹੜੇ ਨਹੀਂ ਚਾਹੁੰਦੇ ਉਹ ਸਾਨੂੰ ਵਰਤਨੇ ਪੈਣਗੇ ਕਿਉਂਕਿ ਸ਼ਬਦ ਤਾਂ ਰੂਟੀਨ ਚ ਹੈ ਜੀ ਫੇਰ ਉੱਥੇ ਕੀ ਕਿਹਾ ਜਾਂਦਾ ਉਹ ਕੁੜੀ ਇੱਕ ਕੁੜੀ ਜਿਹੜੀ ਦੂਸਰੀ ਕੁੜੀ ਨੂੰ ਕਿਉਂਕਿ ਦੋਨੋਂ ਫੀਮੇਲ ਹੈ ਉਹਨਾਂ ਦੇ ਵਿੱਚ ਕੋਈ ਮੇਲ ਜਾਂ ਇੱਕ ਫੀਮੇਲ ਤਾਂ ਹੈ ਨਹੀਂ ਉਹ ਫਿਰ ਜਿਹੜੀਆਂ ਇੱਕ ਦੂਜੀ ਨੂੰ ਇਸ ਤਰ੍ਹਾਂ ਕਰਕੇ ਜਿਹੜੀ ਇੱਕ ਕੁੜੀ ਦੂਸਰੀ ਕੁੜੀ ਨੂੰ ਪਟਾਉਂਦੀ ਆ ਨਾ ਫਿਰ ਉਹ ਧਿਆਨ ਰੱਖਦੀ ਆ ਕਿ ਕੋਈ ਹੋਰ ਕੁੜੀ ਤਾਂ ਨਹੀਂ ਤੇ ਸੰਪਰਕ ਦੇ ਵਿੱਚ ਹੂੰ ਫਿਰ ਉਹ ਉਸ ਇੱਕ ਦੂਜੀ ਨੂੰ ਉਹ ਇਹ ਗੱਲ ਕਹਿੰਦੀ ਆ ਕਿ ਫਲਾਨੀ ਕੁੜੀ ਤੇਰੇ ਵੱਲ ਇੰਟਰਸਟਿਡ ਹੈ ਫਲਾਨੀ ਕੁੜੀ ਤੇਰੇ ਵੱਲ ਇੰਟਰਸਟਿਡ ਹੈ ਹੂੰ ਤੇ ਜੇ ਮੈਨੂੰ ਪਤਾ ਲੱਗ ਗਿਆ ਨਾ ਕਿ ਤੂੰ ਉਹਦੇ ਨਾਲ ਵੀ ਗੱਲ ਕੀਤੀ ਆ ਹੂੰ ਤਾਂ ਮੈਂ ਤੈਨੂੰ ਮਾਰ ਦੂੰ ਮੈਂ ਉਹਨੂੰ ਮਾਰ ਦੂੰ ਜਿਵੇਂ ਮੁੰਡੇ ਕੁੜੀਆਂ ਨੂੰ ਕਹਿੰਦੇ ਮੁੰਡਾ ਕੁੜੀ ਨੂੰ ਕਹਿੰਦਾ ਹੁੰਦਾ ਕੁੜੀ ਨੂੰ ਕਹਿੰਦਾ ਹੁੰਦਾ ਹਾਂ ਹਾਂ ਕਿ ਜੇ ਸੇਮ ਜਿਵੇਂ ਉਹ ਚੀਜ਼ ਕੁੜੀਆਂ ਦੇ ਵਿੱਚ ਜੀ ਜੀ ਠੀਕ ਹੈ ਇਹ ਲੋਕਲ ਪੱਧਰ ਤੇ ਵੀ ਹੈ ਜਿੱਥੇ ਆਪਾਂ ਬੈਠੇ ਆ ਇੱਥੇ ਵੀ ਮੈਂ ਜਾਣਦਾ ਪਰ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ ਇਹਨਾਂ ਚੀਜ਼ਾਂ ਹੁਣ ਇਹ ਤਾਂ ਗੱਲ ਆ ਗਈ ਕਿ ਸੈਕਸੁਅਲ ਪ੍ਰਵਿਰਤੀ ਜਿਹੜੀ ਆ ਉਹ ਉਹ ਕਿਉਂ ਘਟ ਰਹੀ ਹੈ ਕੁੜੀਆਂ ਦੀ ਮੁੰਡਿਆਂ ਪ੍ਰਤੀ ਮੁੰਡਿਆਂ ਦੀ ਕੁੜੀਆਂ ਪ੍ਰਤੀ ਜਿਹੜੀ ਉਹ ਉਹ ਚੀਜ਼ ਕਾਸ਼ਿਸ਼ ਘਟ ਰਹੀ ਹੈ ਮੁੰਡਿਆਂ ਦੀ ਮੁੰਡਿਆਂ ਪ੍ਰਤੀ ਹੋਰੀ ਕੁੜੀਆਂ ਦੀ ਕੁੜੀਆਂ ਪ੍ਰਤੀ ਕਿਉਂਕਿ ਤੁਸੀਂ ਆਪਾਂ ਜੇਵਿਰਤੀ ਦੀ ਗੱਲ ਕੀਤੀ ਹੈ ਕਿਉਂ ਹੋ ਰਹੀ ਹੈ ਇਹ ਵਿਸ਼ੇ ਤੇ ਵੀ ਆਪਾਂ ਗੱਲ ਕਰਾਂਗੇ ਪਰ ਮੈਂ ਪਹਿਲਾਂ ਇਹ ਚੀਜ਼ ਦੱਸ ਦਿਆਂ ਮੈਂ ਕਿਹਾ ਨਾ ਕਿ ਅੱਜ ਤਾਈਂ ਸੋਚਦੇ ਆ ਕਿ ਯਾਰ ਜੇ ਉਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਪਰੇਡ ਕਿਸੇ ਬੱਦ ਦਿਮਾਗ ਨੇ ਕਿਸੇ ਸਿਰ ਫੇਰੇ ਨੇ ਉਲੀਕ ਹੀ ਦਿੱਤੀ ਸੀ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਕੈਨਸਲ ਕਰਵਾਤੀ ਉਹਦੇ ਵਿੱਚ ਆਪਾਂ ਇਹ ਕਹਿਣਾ ਕਿ ਆਪਾਂ ਸੋਚਿਆ ਕਿ ਪਤਾ ਨਹੀਂ ਕਿ ਕਿਸੇ ਇੱਕ ਸ਼ਹਿਰ ਤੋਂ ਇੱਕ ਜਾਊਗਾ ਕਿਥੋਂ ਨਾ ਜਾਊਗਾ ਹੈਗਾ ਕਿ ਨਹੀਂ ਹੈਗਾ ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅੱਜ ਕੰਟਰੋਲ ਨਾ ਕੀਤਾ ਇੱਕ ਘਰ ਘਰ ਦੀ ਕਹਾਣੀ ਬਣ ਜਾਣੀ ਹੈ ਗੇ ਬਿਰਤੀ ਘਰ ਘਰ ਦੀ ਕਹਾਣੀ ਬਣ ਜਾਣੀ ਹੈ ਕੁੜੀਆਂ ਦੇ ਵਿੱਚ ਜਿਹੜਾ ਆਪਸ ਦੇ ਵਿੱਚ ਜਿਹੜਾ ਹੈਗਾ ਰਿਲੇਸ਼ਨਸ਼ਿਪ ਜਿਹੜੀ ਕੁੜੀਆਂ ਦੀ ਕੁੜੀਆਂ ਦੇ ਨਾਲ ਇਹ ਘਰ ਘਰ ਦੀ ਕਹਾਣੀ ਬਣ ਜਾਣੀ ਉਹਦਾ ਰੀਜ਼ਨ ਕੀ ਹੈ ਉਹਦਾ ਰੀਜ਼ਨ ਹੈ ਸਾਡੇ ਰਸੋਈ ਦੇ ਵਿੱਚ ਕੀ ਹੁੰਦਾ ਸੀ ਤੇ ਕੀ ਲੈ ਆਏ ਅਸੀਂ ਹੂੰ ਸਾਡੀ ਰਸੋਈ ਚ ਕੀ ਹੁੰਦਾ ਸੀ ਸਾਡੀ ਰਸੋਈ ਚ ਹੁੰਦਾ ਸੀ ਸਰੋਂ ਦਾ ਸਾਗ ਸਾਡੀ ਰਸੋਈ ਚ ਹੁੰਦੀ ਸੀ ਮੱਕੀ ਦੀ ਰੋਟੀ ਸਾਡੀ ਰਸੋਈ ਚ ਹੁੰਦਾ ਸੀ ਗੁੜ ਪ्युअर ਗੁੜ ਅੱਜ ਕੱਲ ਤਾਂ ਗੁੜ ਵੀ ਕੈਮੀਕਲ ਆਉਣ ਲੱਗ ਪਿਆ ਸਾਡੀ ਰਸੋਈ ਦੇ ਵਿੱਚ ਹੁੰਦੀ ਸੀ ਲੱਸੀ ਚਾਟੀ ਵਾਲੀ ਸਾਡੀ ਰਸੋਈ ਦੇ ਵਿੱਚ ਹੁੰਦੀ ਸੀ ਮੱਖਣੀ ਸਾਡੀ ਰਸੋਈ ਚ ਹੁੰਦਾ ਸੀ ਦੇਸੀ ਘਿਓ ਹੂੰ ਸਾਡੀ ਰਸੋਈ ਦੇ ਵਿੱਚ ਹੁੰਦੀ ਸੀ ਚਟਣੀ ਹੂੰ ਸਾਡੀ ਰਸੋਈ ਦੇ ਵਿੱਚ ਹੁੰਦਾ ਸੀ ਆਚਾਰ ਤੇ ਗੰਡਾ ਸਾਡੀ ਹਾਈਟ ਕਿੰਨੀ ਆ ਤੁਹਾਡੀ ਹਾਈਟ ਕਿੰਨੀ ਹੈ ਹੂੰ 5 ਫੁੱਟ 11 ਇੰਚ ਹੋਊਗੀ ਮੇਰੀ ਹਾਈਟ 6 ਫੁੱਟ ਹੈ ਹੁਣ ਨਸਲਾਂ ਜਿਹੜੀਆਂ ਆ ਰਹੀਆਂ ਸਾਡੀਆਂ ਉਹਨਾਂ ਦੀ ਹਾਈਟ ਕੀ ਹੈ ਹਾਲਾਂਕਿ ਸ਼ੁਕਰ ਹੈ ਰੱਬ ਦਾ ਆਪਣੇ ਬੱਚਿਆਂ ਦੀ ਹਾਈਟ ਤਾਂ ਆਪਣੇ ਬਰਾਬਰ ਹੈ ਸ਼ਾਇਦ ਅਸੀਂ ਖਾਣ ਪੀਣ ਚੰਗਾ ਦੇ ਲਿਆ ਹੋਵੇ ਅੱਜ ਸਾਡੀ ਰਸੋਈ ਦੇ ਵਿੱਚ ਕੀ ਹੈ ਅੱਜ ਸਾਡੀ ਰਸੋਈ ਦੇ ਵਿੱਚ ਮੈਗੀ ਅੱਜ ਸਾਡੀ ਰਸੋਈ ਦੇ ਵਿੱਚ ਅਸੀਂ ਕਹਿੰਨੇ ਕਿ ਪਾਓ ਪਾਜੀ ਲਿਓ ਬੜਾ ਪਾਓ ਲਿਓ ਨੋਡਲਸ ਲਿਓ ਬਾਜ਼ਾਰ ਚੱਲਦੇ ਆ ਚਲੋ ਗੋਲ ਗੱਪੇ ਖਾ ਕੇ ਆਵਾਂਗੇ 버거 ਖਾ ਕੇ ਆਵਾਂਗੇ ਪਚੀਸ ਚਿਲੀ ਖਾ ਕੇ ਆਵਾਂਗੇ ਸਾਡੀ ਰਸੋਈ ਚ ਕੀ ਹੈ ਕੋਲਡ ਡਰਿੰਕ ਮੈਗੀ ਪਈ ਐ ਇਦਾਂ ਦਾ ਕਿੰਨਾ ਕੁਝ ਪਿਆ ਹੈਗਾ ਜਿਵੇਂ ਅਸੀਂ ਕਹਿੰਨੇ ਕਿ ਚਿਪਸ ਪਏ ਐ कुरकुरੇ ਪਏ ਐ ਠੀਕ ਐ ਮੈਨੂੰ ਬਾਈ ਨੇ ਵੀ ਚੀਜ਼ਾਂ ਇਹ ਇਹ ਵੀ ਜਸਵਿੰਦਰ ਜੀ ਮੈਂ ਕਰ ਰੂ ਇਹ ਵੀ ਇੱਕ ਟ੍ਰੈਂਡ ਬਣਾ ਲਿਆ ਵੱਡੇ ਲੋਕਾਂ ਨੂੰ ਵੇਖ ਕੇ ਛੋਟੇ ਲੋਕ ਕਹਿੰਦੇ ਯਾਰ ਉਹਨਾਂ ਦੇ ਘਰੇ ਪਿਆ ਆਪਾਂ ਵੀ ਲੋ ਖਾਣੀ ਇਹ ਚੀਜ਼ਾਂ ਵਿਖਾਉਣ ਨਾਲ ਆਪਣੇ ਆਪ ਨੂੰ ਵੱਡਾ ਬੜਾਪਨ ਲੰਘਦਾ ਨਹੀਂ ਨਹੀਂ ਬਣਾ ਨਹੀਂ ਵੱਡੇ ਦਸਾਂ ਕੋ ਦਿਨਾਂ ਅਸੀਂ ਨਹੀਂ ਬਣਾਇਆ ਉਤਾਰੇ ਚ ਬਣਾ ਦਿੱਤਾ ਗਿਆ ਜਿੰਨਾ ਅਸੀਂ ਡਿਜੀਟਲ ਹੁੰਦੇਗੇ ਨਾ ਉਹ ਡਿਜੀਟਲਿਜ਼ਮ ਨੇ ਜਿਹੜਾ ਸੀਗਾ ਸਾਨੂੰ ਐਨੇਕ ਡਿਜੀਟਲ ਕਰਤਾ ਕਿ ਸਾਡੀਆਂ ਨਸਲਾਂ ਜਿਹੜੀਆਂ ਖਤਮ ਕਰਨ ਤੇ ਜਿਹੜੀਆਂ ਚੀਜ਼ਾਂ ਉਹ ਉਸ ਪਾਸੇ ਨੂੰ ਤੁਰ ਪਈ ਸੀ ਉਹਦਾ ਰੀਜ਼ਨ ਕਿ ਇੱਕ ਸਮਾਂ ਹੁੰਦਾ ਸੀ ਪੂਰੇ ਮੁਹੱਲੇ ਦੇ ਵਿੱਚ ਪੂਰੀ ਗਲੀ ਦੇ ਵਿੱਚ ਇੱਕ ਘਰੇ ਟੀਵੀ ਟੈਲੀਵਿਜ਼ਨ ਹੁੰਦਾ ਸੀ ਇੱਕ ਘਰੇ ਟੈਲੀਵਿਜ਼ਨ ਹੁੰਦਾ ਸੀ ਉਹ ਉਹਦੇ ਤੇ ਦੋ ਚੈਨਲ ਚੱਲਦੇ ਸੀ ਇੱਕ ਦਿੱਲੀ ਨੈਸ਼ਨਲ ਚੈਨਲ ਇੱਕ ਜਲੰਧਰ ਦੂਰਦਰਸ਼ਨ ਜੀ ਤੀਜਾ ਚੈਨਲ ਜੇ ਕਿਸੇ ਨੇ ਐਂਟੀਨਾ ਜਿਆਦਾ ਉੱਚਾ ਕਰਕੇ ਲਾਤਾ ਤਾਂ ਪਾਕਿਸਤਾਨ ਖਿੱਚ ਲੈਂਦਾ ਸੀ ਲਾਹੌਰ ਨਹੀਂ ਤਾਂ ਦੋ ਹੀ ਚੱਲਦੇ ਸੀਗੇ ਉਹਦੇ ਤੇ ਗਿਣੇ ਮਿੱਥੇ ਪ੍ਰੋਗਰਾਮ ਹੁੰਦੇ ਸੀ ਦਿਨੇ ਅਸੀਂ ਕੋਈ ਸੋਨਾ ਰੇਡੀਓ ਹੁੰਦਾ ਸੀਗਾ ਕੰਧੋਲੀ ਤੇ ਰੱਖਿਆ ਹੋਇਆ ਜਾਂ ਟੇਬਲ ਤੇ ਰੱਖਿਆ ਹੁੰਦਾ ਸੀ ਬਿਜਲੀ ਵਾਲਾ ਉਹਦੇ 'ਚ ਵੀ ਗਿਣਵੇਂ ਚੁਣਵੇਂ ਪ੍ਰੋਗਰਾਮ ਹੁੰਦੇ ਸੀਗੇ ਆ 2:30 ਵਜੇ ਗੀਤ ਆਉਣੇ ਆ ਦੇ ਵਿੱਚ ਹੁਣ ਤਿੰਨ ਗਾਣੇ ਆਉਣਗੇ ਹੁਣ ਇਹਦੇ ਚ 5 ਵਾਲੇ ਹੁਣ ਇਹ ਚ 7 ਵਾਲੇ ਚ 8 ਵਾਲੇ ਉਹ ਟਾਈਮ ਹੁੰਦਾ ਸੀ ਨਾ ਸਮਾਸਾਰਨੀ ਸੀ ਅਕਿੰਦਰ ਜੀ ਇੱਕ ਕੱਲ ਹੋਰ ਵੀ ਸੀ ਜਦੋਂ ਤੁਸੀਂ ਹੁਣ ਰੇਡੂਗੋ ਦੀ ਗੱਲ ਕਰੀ ਹੈ ਜੀ ਟੈਲੀਵਿਜ਼ਨ ਦੀ ਗੱਲ ਕਰੀਏ ਉਦੋਂ ਪਰਿਵਾਰ ਸਾਰੇ ਜੁੜ ਕੇ ਬੈਠਦੇ ਸਨ ਪਰਿਵਾਰਾਂ ਦੇ ਵਿੱਚ 5 7 10 ਜੀ ਦਾ ਮਾਮੂਲੀ ਸੀ ਨੋਰਮਲ ਸੀ ਉਹਨੂੰ ਕਰਮਾਂ ਵਾਲੇ ਕਹਿੰਦੇ ਸੀ ਵੱਡਾ ਪਰਿਵਾਰ ਕਰਮਾਂ ਵਾਲਾ ਹੁਣ ਲੋਕਾਂ ਨੇ ਕੀ ਬਣਾ ਛੋਟਾ ਪਰਿਵਾਰ ਦੁਖੀ ਪਰਿਵਾਰ ਪਰ ਦੁਖੀ ਪਰਿਵਾਰ ਮੈਂ ਇੱਕ ਉਹ ਦੁਖੀ ਪਰਿਵਾਰ ਛੋਟਾ ਪਰਿਵਾਰ ਦੁਖੀ ਪਰਿਵਾਰ ਅਸੀਂ ਕਮਰਿਆਂ ਚ ਵੰਡੇਗੇ ਇਹ ਗੱਲ ਆਪਾਂ ਜੇ ਇਸ ਪਾਸੇ ਲੈ ਕੇ ਤਾਂ ਗੱਲ ਹੋਰ ਰਸਤੇ ਪੈ ਜਾਣੀ ਇਸ ਵਿਸ਼ੇ ਤੇ ਕਿਸੇ ਦਿਨ ਫਿਰ ਆਪਾਂ ਜ਼ਰੂਰ ਡਿਸਕਸ ਕਰਾਂਗੇ ਮੈਂ ਇੱਕ ਉੱਥੇ ਗੱਲ ਲੈ ਕੇ ਹੁਣੀ ਸੀ ਮੈਂ ਤੁਹਾਡੀ ਦੀ ਲਊਗਾ ਵੀ ਜਦੋਂ ਸ਼ਾਮ ਦਾ ਟਾਈਮ ਹੁੰਦਾ ਸੀ 6 7 ਵਜੇ ਜਾਂਦੇ ਇੱਕ ਘਰ ਦੇ ਮੈਂਬਰ ਦੀ ਡਿਊਟੀ ਲੱਗੀ ਹੁੰਦੀ ਸੀ ਵਿਹੜੇ ਦੇ ਵਿੱਚ ਪਾਣੀ ਛਿੜਕ ਕੇ ਮੰਜੇ ਢਾਹ ਕੇ ਟੀਵੀ ਲਾ ਦਿੰਦਾ ਸੀ ਬਿਲਕੁਲ ਤੇ ਸਾਰੇ ਬੰਦੇ ਲੈਂਡ 'ਚ ਬੈਠ ਕੇ ਟੀਵੀ ਵੇਖਦੇ ਸੀ ਉੱਥੇ ਰੋਟੀ ਖਾਂਦੇ ਸੀ ਤੇ ਉੱਥੇ ਰੋਟੀ ਬਣਾਉਂਦੇ ਸੀ ਉੱਥੇ ਬੇਬੇ ਬਾਪੂ ਬੈਠਾ ਰੋਟੀ ਨਿੱਕਾ ਜਵਾਕ ਦੀ ਡਿਊਟੀ ਤੇ ਚਾ ਚਾ ਨਾ ਭੱਜ ਭੱਜ ਕੇ ਥਾਲੀਆਂ ਦੇ ਰੋਟੀਆਂ ਫੜਾਉਂਦਾ ਥਾਲੀਆਂ ਦੇ ਉੱਥੇ ਰੋਟੀ ਖਾਂਦੇ ਨਾਲੇ ਟੀਵੀ ਵੇਖਦੇ ਕਿੰਨਾ ਸਕੂਨ ਸੀ ਆਸੇ ਹੋਈ ਫੋਟੋ ਨਹੀਂ ਆਉਂਦੀ ਥੱਲੇ ਥੱਲੇ ਪਾ ਤੂੰ ਮੰਜਾ ਮੂਰੇ ਢਾ ਲਿਆ ਹਾਂ ਹਨਾ ਤੂੰ ਆਦੇ ਬਨਿਖਚ ਐ ਬੜਾ ਸੋਹਣਾ ਲੱਗਦਾ ਸੀ ਜਾਨ ਕਿੰਨੀ ਸੌਖੀ ਸੀ ਲੋਕ ਕਿੰਨੇ ਸੌਖੇ ਸੀ ਬਿਮਾਰੀਆਂ ਹੈ ਨਹੀਂ ਸੀ ਟੈਨਸ਼ਨ ਦਾ ਸ਼ਬਦ ਜਿਹੜਾ ਟੈਂਸ਼ਨ ਦਾ ਨਾਂ ਦਾ ਕੋਈ ਜਾਣਦਾ ਨਹੀਂ ਹੁੰਦਾ ਸੀ ਆਪਾਂ ਉੱਥੇ ਲਈਏ ਗੱਲ ਮੈਂ ਕਹਿੰਕੇ ਅਸੀਂ ਡਿਜੀਟਲ ਹੋਏ ਨਾ ਹੂੰ ਮਤਲਬ ਅਸੀਂ ਵੱਡਿਆਂ ਨੂੰ ਵੇਖ ਕੇ ਨਹੀਂ ਲੱਗੇ ਸਾਨੂੰ ਲਾਭ ਹੀ ਦਿੱਤਾ ਗਿਆ ਡਿਜੀਟਲ ਹੋਏ ਤਾਂ ਸਾਡੇ ਘਰਾਂ ਦੇ ਵਿੱਚ ਜਿਹੜਾ ਸੀਗਾ ਉਹ ਦੇਸ਼ਾਂ ਆ ਗੀਆਂ ਦੇਸ਼ਾਂ ਦੇ ਨਾਲ ਸਾਡੇ ਕੋਲ ਚੈਨਲ ਆ ਗਏ ਅਸੀਂ ਲੋਕਲ ਪੱਤਰ ਤੋਂ ਉੱਠ ਕੇ ਜਲੰਧਰ ਦੂਰਦਰਸ਼ਨ ਤੋਂ ਜਾਂ ਨੈਸ਼ਨਲ ਚੈਨਲ ਤੋਂ ਉੱਠ ਕੇ ਅਸੀਂ ਇੰਟਰਨੈਸ਼ਨਲ ਹੋ ਗਏ ਉਹਦੇ ਤੇ ਇੰਟਰਨੈਸ਼ਨਲ ਪ੍ਰੋਸੈਸ ਆ ਜਾਣ ਲੱਗਾ ਹਰ ਇੱਕ ਕੰਟਰੀ ਪ੍ਰੋਸੈਸ ਆ ਜਾਣ ਲੱਗਾ ਉਹਦੇ ਤੇ ਫਿਰ ਕਰਦੇ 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 ਉਹ ਦੇਸ਼ਾਂ ਤੋਂ ਬਾਅਦ ਜਿਹੜਾ ਸੀਗਾ ਸਾਡੇ ਹੱਥਾਂ 'ਚ ਫੋਨ ਆ ਗਿਆ ਮੋਬਾਈਲ ਆ ਗਿਆ ਹੂੰ ਮੋਬਾਈਲ ਤੇ ਇੰਨਾ ਕੁਝ ਦੇਤਾ ਕਿ ਅੱਜ ਦੇਖੋ ਸਾਡੇ ਬੱਚੇ ਇੱਕ ਸਮਾਂ ਹੁੰਦਾ ਸੀ ਆਪਾਂ ਨੂੰ ਅੱਜ ਵੀ ਹਿੰਦੀ ਨਹੀਂ ਬੋਲਣੀ ਆਉਂਦੀ ਹੂੰ ਜੰਮਦੇ ਬੱਚੇ ਦੇ ਹੱਥ 'ਚ ਮੋਬਾਈਲ ਲੈਣ ਉਹ ਤੇ ਜ਼ਿਆਦਾਤਰ ਪ੍ਰੋਗਰਾਮ ਹਿੰਦੀ ਦਿੱਤੇ ਜਾਂਦੇ ਆ ਬੱਚਾ ਆਪਣੇ ਆਪ ਪੰਜਾਬੀ ਪਰਿਵਾਰਾਂ ਦੇ ਵਿੱਚ ਜੰਮਿਆ ਜੱਟ ਪਰਿਵਾਰਾਂ 'ਚ ਜੰਮਿਆ ਜਾਂ ਪਿੰਡੂ ਪਰਿਵਾਰਾਂ 'ਚ ਜੰਮਿਆ ਬੱਚਾ ਆਪਣੇ ਆਪ ਹਿੰਦੀ ਬੋਲ ਰਿਹਾ ਹੂੰ ਕਿਉਂਕਿ ਪ੍ਰੋਸੈਸ ਆ ਉਹ ਤੇ ਹਿੰਦੀ ਡਬ ਕੀਤੀ ਗਈ ਹੈ ਬੱਚਾ ਆਪਣੇ ਆਪ ਸਾਰੀ ਹਿੰਦੀ ਬੋਲ ਰਿਹਾ ਠੀਕ ਹੈ ਮੈਨੂੰ ਕਹਾਂ ਚਲੋ ਕੋਈ ਗੱਲ ਨਹੀਂ ਕੋਈ ਵੀ ਲੈਂਗੁਏਜ ਜਿੰਨੀਆ ਲੈਂਗੁਏਜ ਵੱਧ ਤਾਂ ਜਾਣਦੇ ਚੰਗੀ ਗੱਲ ਹੈ ਮੈਂ ਦੱਸ ਰਿਹਾ ਕਿ ਆਪਣੀ ਲੈਂਗੁਏਜ ਤੋਂ ਮਾਤ ਭਾਸ਼ਾ ਤੋਂ ਹਟ ਕੇ ਜਦੋਂ ਅਸੀਂ ਇਹਨਾਂ ਚੀਜ਼ਾਂ ਦਾ ਕਰਕੇ ਡਿਜੀਟਲ ਹੋਏ ਨਾ ਤਾਂ ਉੱਥੇ ਫਿਰ ਐਡ ਕੀਤੀ ਜਾਂਦੀ ਹੈ ਇਹ ਨਹੀਂ ਅਸੀਂ ਵੇਦੇ ਕਿ ਸਚਨ ਤੰਦੁਲਕਰ ਜੇ ਐਡ ਕਰ ਰਿਹਾ ਤਾਂ ਉਹਨੇ 100 ਕਰੋੜ ਰੁਪਈਆ ਲਿਆ ਹੋਇਆ ਹੈ ਉਹ ਖੁਦ ਜਿਹੜਾ ਹੱਥ 'ਚ ਉਹਦੇ ਬੋਤਲ ਫੜਾਈ ਗਈ ਹੈ ਜੋ ਉਹਦੇ ਪੈਕੇਟ ਫੜਾਇਆ ਗਿਆ ਉਹ ਖੁਦ ਨਹੀਂ ਵਰਤਦਾ ਆਪਣੇ ਘਰੇ ਹੂੰ ਆਪਣੇ ਘਰੇ ਤਾਂ ਫਰਾਂਸ ਤੋਂ ਪੰਗਾ ਕੇ ਵਰਤਦੇ ਆ ਉਹ ਜਿਵੇਂ ਕਹਿੰਦੇ ਕਿ ਅ ਵਿਰਾਟ ਕੋਹਲੀ ਦਾ ਪਾਣੀ ਜਿਹੜਾ ਹੁਣ 1300 ਰੁਪਏ ਕੇ 1400 ਰੁਪਏ ਦੀ ਇੱਕ ਬੋਤਲ ਆਉਂਦੀ ਹੈ ਲੀਟਰ ਦੀ ਫਰਾਂਸ ਤੋਂ ਪਾਣੀ ਆਉਂਦਾ ਵਿਰਾਟ ਕੋਹਲੀ ਵਾਸਤੇ ਇੱਕ ਘੁੱਟ ਭਰਦਾ ਛੁੱਟ ਦਿੰਦਾ ਉਹਨੂੰ ਕੀ ਫਰਕ ਪੈਂਦਾ ਕਿਉਂ ਕਰਪਾ ਕਰਪਾਂ ਦੇ ਮਾਲਕ ਆ ਹੂੰ ਉਹ ਜਦੋਂ ਕੋਈ ਚੀਜ਼ ਫੜ ਕੇ ਹੱਥ 'ਚ ਐਡਵਰਟਾਈਜ਼ਮੈਂਟ ਕਰ ਦਿੰਦੇ ਆ ਨਾ ਤਾਂ ਅਸੀਂ ਆਪਣੇ ਘਰੇ ਲੈ ਆਉਣੇ ਉਹ ਚੀਜ਼ ਅਸੀਂ ਮਹਿਮਾਨਾਂ ਨੂੰ ਪਰੋਸ ਦਿਆਂ ਸਾਡੇ ਬੱਚੇ ਉਸ ਸੋਈ ਦੇ ਵਿੱਚ ਉਹ ਨਾਤਾ ਮਤਲਬ ਅਸੀਂ ਅਸੀਂ ਫਰੂਟ ਨੂੰ ਅਹਿਮੀਅਤ ਨਹੀਂ ਦਿੰਦੇ ਅਸੀਂ ਚੰਗੀਆਂ ਸਬਜ਼ੀਆਂ ਹਰੀਆਂ ਸਬਜ਼ੀਆਂ ਨੂੰ ਅਹਿਮੀਅਤ ਦਿੰਦੇ ਅਸੀਂ ਇਹਨਾਂ ਚੀਜ਼ਾਂ ਤੇ ਜ਼ਿਆਦਾ ਹੋਗੇ ਕਿ ਕੋਈ ਗੱਲ ਨਹੀਂ ਐ ਕਰੋ ਦੁਪਹਿਰ ਦਾ ਟਾਈਮ ਹੋ ਗਿਆ ਤਾਂ ਰੋਟੀ ਰਹਿਣ ਦੀ ਦੁਪਹਿਰ ਵਾਲੀ ਆਪਾਂ ਦੁਪਹਿਰੇ ਵੀ ਖਾ ਲੈਨੇ ਪਿੰਡ ਵਾਲੇ ਇਹਨੂੰ ਰਹਿਣ ਦਿਓ ਕੋਈ ਗੱਲ ਨਹੀਂ ਐ ਕਰੋ 버ਗਰ ਫੜ ਲਿਓ ਐ ਕਰੋ ਨੂਡਲ ਪੈਕ ਕਰਵਾ ਲਿਓ ਠੀਕ ਹੈ ਫਲਾਨੀ ਚੀਜ਼ ਲਓ ਅਸੀਂ ਜਿਹੜਾ ਹੈਗਾ ਫਾਸਟ ਫੂਡ ਤੇ ਆ ਗਏ ਸਾਡੇ ਘਰਾਂ ਦੇ ਵਿੱਚ ਲੱਸੀ ਦੀ ਬਜਾਏ ਸਾਡੀਆਂ ਫ੍ਰਿਜਾਂ ਦੇ ਵਿੱਚ ਕੋਲਡ ਡਰਿੰਕ ਪਿਆ ਹੂੰ ਛਾੜੀਆਂ ਫਰਿੱਜਾਂ ਦੇ ਵਿੱਚ ਜਿਹੜਾ ਉਹ ਏਦਾਂ ਦੀਆਂ ਚੀਜ਼ਾਂ ਪਈਆਂ ਪਾਸਤਾ ਪਿਆ ਪਤਾ ਨਹੀਂ ਕੀ ਕੁਝ ਪਿਆ ਜਦੋਂ ਜੀ ਕਰਦਾ ਕਿ ਕੋਈ ਗੱਲ ਦੀ ਮਾਰੋ ਤੜਕਾ ਖਾ ਲਓ ਇੱਕ ਤਾਂ ਅਸੀਂ ਉਹਨੂੰ ਫਰਾਈਡ ਕਰਕੇ ਖਾਨੇ ਆ ਇੱਕੋ ਚੀਜ਼ ਉਹ ਹੀ ਜੀ ਹੁਣ ਕਈ ਬੰਦੇ ਸੋਚਣਗੇ ਕਿ ਇਹਦਾ ਕੀ ਵਾਸਤਾ ਐ ਇਸ ਚੀਜ਼ ਦੇ ਨਾਲ ਗੇ ਵਿਰਤੀ ਦੇ ਨਾਲ ਇਹ ਜਿਹੜੀਆਂ ਗੇ ਵਿਰਤੀਆਂ ਦੂਜੇ ਕੰਟਰੀਆਂ ਦੇ ਵਿੱਚ ਬਹੁਤ ਪਹਿਲਾਂ ਦੀਆਂ ਚੱਲਦੀਆਂ ਜਿੱਥੇ ਫਾਸਟ ਫੂਡ ਪਹਿਲਾਂ ਦਾ ਚੱਲੀ ਜਾਂਦਾ ਮੈਂ ਜਿੰਨਾ ਕਿ ਟ੍ਰੈਵਲ ਕੀਤਾ ਨਾ ਕਿਸੇ ਦੂਸਰੇ ਕੰਟਰੀਆਂ ਦੇ ਵਿੱਚ ਤਾਂ ਮੈਂ ਇਸ ਚੀਜ਼ ਨੂੰ ਦੇਖਿਆ ਤੁਸੀਂ ਚਾਈਨਾ ਦੀ ਗੱਲ ਕਰੋ ਜਿਹੜੇ ਅਸੀਂ ਫਾਸਟ ਫੂਡ ਖਾਂਦੇ ਆ ਆਪਾਂ ਉਹਨੂੰ ਨਾਂ ਕੀ ਦੇਨੇ ਚ ਫਾਸਟ ਫੂਡ ਤੋਂ ਬਾਅਦ ਜੇ ਆਪਾਂ ਉਹਦਾ ਨਾਮ ਲੈਣਾ ਚਾਈਨਿਸ ਫੂਡ ਹੀ ਕਹਨੇ ਆ ਨਾ ਆਪਣੇ ਇੱਥੇ ਜਿੰਨੇ ਵੀ ਹੈਗੇ ਨੇਪਾਲੀ ਵਗੈਰਾ ਉਹੀ ਬਣਾਉਂਦੇ ਨੇ ਜਿਆਦਾਤਰ ਆ ਕੇ ਜੀ ਜੀ ਹੁਣ ਚਾਈਨਾ ਦੇ ਬੰਦੇ ਤੁਸੀਂ ਦੇਖ ਲਓ ਸ਼ੁਰੂ ਤੋਂ ਲੈ ਕੇ ਜਦੋਂ ਤੋਂ ਲੈ ਕੇ ਆਪਣੀਆਂ ਹਾਈਟਾਂ ਜਿਹੜੀਆਂ 6 ਫੁੱਟ ਤੋਂ ਘੱਟ ਹੈ ਨਹੀਂ ਚਾਈਨਾ ਵਾਲਿਆਂ ਦੀਆਂ ਜਾਂ ਨਾਲ ਲੱਗਦੇ ਉਹਨਾਂ ਮੁਲਕਾਂ ਦੀ ਜਿੱਥੇ ਸੀ ਫੂਡ ਖਾਧਾ ਜਾਂਦਾ ਜਾਂ ਜਿੱਥੇ ਫਾਸਟ ਫੂਡ ਖਾਧਾ ਜਾਂਦਾ ਹੈ ਉੱਥੇ ਲੋਕਾਂ ਦੀਆਂ ਹਾਈਟਾਂ 1.5 ਤੋਂ ਲੈ ਕੇ ਉਹੀ 4.5-5 ਫੁੱਟ ਵਾਲੀਆਂ ਹਾਈਟਾਂ ਲੋਕਾਂ ਦੀਆਂ ਹੂੰ ਉਹਦਾ ਕਾਰਨ ਕਿ ਜਰਮ ਜੀ ਇਹਦੇ ਵਿੱਚ ਇਹੋ ਜਿਹਾ ਉੱਥੇ ਗੇਬ੍ਰਤੀ ਵੀ ਜ਼ਿਆਦਾ ਹੈ ਪਹਿਲਾਂ ਤੋਂ ਜ਼ਿਆ ਇਥੇ ਚੀਜ਼ਾਂ ਸੀ ਐਡ ਕੀਤੀਆਂ ਤੇ ਇਹਦੇ ਨਾਲ ਜਿਹੜਾ ਸੀ ਇਹ ਚੀਜ਼ਾਂ ਸਾਡੇ ਘਰਾਂ ਦੇ ਵਿੱਚ ਹੁਣ ਅਸੀਂ ਮਾਤਰਾ ਇਹਦੀ ਹੋਰ ਬਤਾਉਂਦੇ ਜਾ ਰਹੇ ਹਾਂ ਘਰਾਂ ਦੇ ਵਿੱਚ ਆਈਆਂ ਨਾ ਤਾਂ ਅਸੀਂ ਮਾਤਰਾ ਹੋਰ ਬਤਾਉਂਦੇ ਜਾ ਰਹੇ ਹਾਂ ਅਸੀਂ ਇਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦੇ ਜਾ ਰਹੇ ਹਾਂ ਕਿ ਜੇ ਬਾਹਰੋਂ ਆਇਆ ਨਾ ਅੱਗੇ ਅਸੀਂ ਆ ਕੇ ਕਹਿੰਦੇ ਸੀ ਦੇਈ ਠੰਡਾ ਪਾਣੀ ਹੁਣ ਬੈਂਦਿਆਂ ਸਰ ਅਸੀਂ ਘਰ ਦੇ ਕਿਸੇ ਵੀ ਜੀ ਨੂੰ ਚਾਹੇ ਘਰ ਵਾਲੀ ਹੋਵੇ ਜਾਂ ਬੱਚਾ ਹੋਵੇ ਜਾਂ ਕੋਈ ਭੈਣ ਭਰਾ ਕੋਈ ਵੀ ਉਹਨੂੰ ਅਸੀਂ ਕਹਿੰਦੇ ਮੈਨੂੰ ਆਇਆ ਕਰ ਮੈਨੂੰ ਫੜ ਫੜ ਕੋਲਡ ਡਰਿੰਕ ਲਿਆ ਦੇ ਠੀਕ ਹੈ ਬਿਮਾਰੀਆਂ ਵੱਧ ਗਈਆਂ ਨਾ ਕਹਿੰਦੇ ਕੋਕ ਦਾ ਜਿਹੜਾ ਤੁਸੀਂ ਕਦੇ ਰੁਟੀਨ ਦੇ ਵਿੱਚ ਤੁਸੀਂ ਮਹੀਨੇ 'ਚ 2 ਮਹੀਨੇ 'ਚ 15 ਦਿਨਾਂ 'ਚ ਇੱਕ ਵਾਰੀ ਕਿਤੇ 200 ml ਪੀ ਲਿਆ ਉਹਦਾ ਨੁਕਸਾਨ ਨਹੀਂ ਤੁਸੀਂ ਉਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਹੀ ਬਣਾ ਲਿਆ ਤੁਸੀਂ ਕਹਿੰਦੇ ਕਿ ਆਉਂਦਿਆਂ ਸਭ ਨੂੰ ਰਹਿਦੇ ਪਾਣੀ ਨਾ ਦੇ ਯਾਰ ਮੈਨੂੰ ਕੋਲਡ ਡਰਿੰਕ ਦੇ ਦੇ ਠੀਕ ਹੈ ਉਹ ਚੀਜ਼ਾਂ ਜਿਹੜੀਆਂ ਇਹਨਾਂ ਦੇ ਵਿੱਚ ਉਹ ਜਰਮਸ ਐ ਹੋ ਜਿਆ ਹੁਣ ਦੇਖੋ ਇਹ ਕੋ ਰੈਡਰ ਕਲਰ ਦੀ ਹਨਾ ਆਪਾਂ ਦੇਖਿਆ ਜਿਹੜੇ ਬੱਚੇ ਪੀਂਦੇ ਆ ਕੋਲਡ ਡਰਿੰਕ ਪੀਣ ਦਾ ਆਪਣਾ ਇੱਕ ਟ੍ਰੈਂਡ ਹੁੰਦਾ ਸੀ ਇੱਕ ਤਰੀਕਾ ਹੁੰਦਾ ਸੀ तरीका ਕੀ ਹੈ ਕਿ ਉਹਨੂੰ ਗਲਾਸੀ ਦੇ ਵਿੱਚ ਪਾਉਣਾ ਹੈ ਗਲਾਸ ਦੇ ਵਿੱਚ ਪਾਉਣਾ ਡਿਸਪੋਜ਼ਲ 'ਚ ਕਿਸੇ 'ਚ ਪਾ ਲੋ ਉਹ 'ਚ ਪਾ ਕੇ ਪੀਣਾ ਨਾ ਜਿਹੜੀਆਂ ਉਹ ਲਾਲ ਸ਼ੀਸ਼ੀਆਂ ਆਈਆਂ ਨਾ ਜਿਹਨਾਂ ਦਾ ਨੁਕਸਾਨ ਸਟਿੰਗ ਸਟਿੰਗ ਹਮ ਠੀਕ ਹੈ ਜਿਹਦਾ ਨੁਕਸਾਨ ਜ਼ਿਆਦਾ ਹੈ ਹਮ ਉਹ ਦੇਖੋ ਉਹਨਾਂ ਦੇ ਉੱਤੇ ਬਕਾਇਦਾ ਲਿਖਿਆ ਹੋਇਆ ਜਿੱਥੇ ਉਹਦੇ ਵਿੱਚ ਹਦਾਇਤਾਂ ਲਿਖੀਆਂ ਹੁੰਦੀਆਂ ਨਾ ਉਹਦੇ 'ਚ ਮੋਟਾ ਕਰਕੇ ਲਿਖਿਆ ਸਭ ਤੋਂ ਪਹਿਲਾਂ ਕੈਫੀਨ ਕੈਫੀਨ ਮਤਲਬ ਅਫੀਮ ਅਫੀਮ ਦੀ ਮਾਤਰਾ ਨਸ਼ਾ ਜਿਹੜੇ ਬੰਦੇ ਆਪਣੇ ਅਮਲੀ ਹੁੰਦੇ ਸੀ ਚਾਚੇ ਤਾਏ ਜੋ ਵੱਡ ਵਡੇਰੇ ਹੁੰਦੇ ਸੀ ਜਦੋਂ ਕਿਤੇ ਇੱਕ ਦਿਨ ਨਾਂ ਮਿਲਦੀ ਟੋੜ ਲੱਗ ਜਾਂਦੀ ਸੀ ਨਾ ਉੜਦੇ ਨੇ ਹੁੰਦੇ ਸੀ ਕਹਿੰਦੇ ਆਖੋ ਅਮਲੀ ਆਖੜਿਆ ਤੇ ਹੁਣ ਉਹਦੇ ਵਿੱਚ ਕੈਫੀਨ ਉਹਨੇ ਪਹਿਲਾਂ ਲਿਖਤਾ ਕਿਉਂਕਿ ਸ਼ਰਾਬ ਦੀ ਬੋਤਲ ਤੇ ਲਿਖਿਆ ਹੁੰਦਾ ਨਾ ਜੀ ਸ਼ਰਾਬ ਪੀਣੀ ਸਿਹਤ ਲਈ ਹਾਨੀ ਕਰਕੇ ਨਾਲੇ ਵਿਕ ਰਹੀ ਹੈ ਲੀਗਲੀ ਵਿਕ ਰਹੀ ਹੈ ਦੇਖੋ ਨਸ਼ੇ ਦੇ ਸੈਕਟਰ ਲੈ ਲੋ ਹੈ ਨੈਚਰਲ ਚੀਜ਼ ਇੰਜਰੀਸ ਟੂ ਹੈਲਥ ਇੰਗਲਿਸ਼ ਦੇ ਵਿੱਚ ਲਿਖਿਆ ਹਰ ਇੱਕ ਸਥਿਤੀ ਠੀਕ ਹੈ ਕਿ ਤੁਹਾਡੀ ਸਿਹਤ ਲਈ ਹਾਨੀ ਕਰਕੇ ਹੈ ਅਸੀਂ ਆਪਣੇ ਵੱਲੋਂ ਕਹਤਾ ਜੀ ਹੁਣ ਜਾਇਰ ਆ ਤੁਸੀਂ ਖਾਣਾ ਖਾ ਲਓ ਸਾਨੂੰ ਕੀ ਹੈ ਉਹੀ ਚੀਜ਼ਾਂ ਜਿਹੜੀਆਂ ਉਹਦੇ ਉੱਤੇ ਜਿਹੜੀਆਂ ਉਹ ਦੇਤੀਆਂ ਹਦਾਇਤਾਂ ਦੇਤੀਆਂ ਉਹ ਤੇ ਲਿਖਿਆ ਹੈ ਕਿ ਕੈਫੀਨ ਮੋਟਾ ਕਰਕੇ ਲਿਖਿਆ ਉਸ ਤੋਂ ਬਾਅਦ ਦੇ ਵਿੱਚ ਉਹ ਚ ਇਹ ਲਿਖਿਆ ਹੋਇਆ ਕਿ ਇਹ ਨੂੰ ਜਿਹੜਾ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨਾ ਪੀਣ ਤੇ ਗਰਭਵਤੀ ਔਰਤਾਂ ਇਹਦਾ ਸੇਵਨ ਨਾ ਕਰਨ ਮਤਲਬ ਕਿ ਉਹ ਗਰਭਪਾਤ ਵੀ ਕਰ ਸਕਦੀ ਹੈ ਜਿਹੜੀ ਆਪੋ ਸਟਿੰਗ ਕਿਹਾ ਲਾਰਨਗ ਵਾਲੀ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਹੈਗੇ ਆ ਉਹਦੇ ਵਿੱਚ ਇਹ ਕਿਹਾ ਗਿਆ ਕਿ ਜੇ ਮੁੰਡਾ ਪੀਊਗਾ ਔਰ ਨਪੌਨਸਕ ਹੋ ਸਕਦਾ ਹੂੰ ਉਹਦੀ ਵਰਤੋਂ ਨਾਲ ਰੈਗੂਲਰ ਵਰਤੋਂ ਨਾਲ ਜੇ ਕੁੜੀ ਪੀਊਗੀ ਤਾਂ ਉਹ ਬਾਝ ਹੋ ਸਕਦੀ ਹੈ ਉਹਨਾਂ ਦੇ ਸਮੇਂ ਦੇ ਵਿੱਚ ਉਹ ਬੱਚਾ ਪੈਦਾ ਕਰਨ ਦੇ ਕਾਬਿਲ ਨਹੀਂ ਰਹੂਗੀ ਮੁੰਡਾ ਨਪੌਨਸਕ ਹੋ ਗਿਆ ਉਹ ਵੀ ਬੱਚਾ ਪੈਦਾ ਕਰਨ ਦੇ ਲਾਇਕ ਨਹੀਂ ਰਿਹਾ ਕੁੜੀ ਬਾਝ ਹੋ ਗਈ ਤਾਂ ਉਹ ਵੀ ਬੱਚਾ ਪੈਦਾ ਕਰਨ ਦੇ ਲਾਇਕ ਨਹੀਂ ਰਹੀ ਨਹੀਂ ਰਹੀ ਇਹ ਆਉਣ ਵਾਲੇ ਸਮੇਂ ਦੀ ਕਹਾਣੀ ਹੈ ਜੇ ਚੀਜ਼ਾਂ ਸੀ ਅਵਾਇਡ ਨਾ ਨਕੀਤੀਆਂ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਕਟੌਤੀ ਨਾ ਕੀਤੀ ਇਹਨਾਂ ਤੋਂ ਠੀਕ ਹੈ ਅਗਲਾ ਕਹਿੰਦਾ ਵੀ ਕਈ ਵਾਰੀ ਹੁੰਦਾ ਕਿ ਅਗਲਾ ਪਛ ਤੱਕ ਤੁਸੀਂ ਕਟੌਤੀ ਕੀਤੀ ਹੈ ਹਾਂ ਮੈਂ ਕਹਿੰਦਾ ਮੈਂ ਬਹੁਤ ਕੀਤੀ ਹੈ ਮੈਂ ਜੇ ਕਿਤੇ ਮੈਨੂੰ ਰੈਗੂਲਰ ਲੱਗੇ ਨਾ ਕਿ ਕੋਈ ਚੀਜ਼ ਮੈਂ ਕੋਲਡ ਡਰਿੰਕ ਮਹੀਨੇ ਦੇ ਵਿੱਚ ਪੀਂਦਾ ਹੋਊਗਾ ਅਸਲ ਤਾਂ ਇੱਕ ਵਾਰੀ ਜੇ ਕਿਤੇ ਜ਼ਿਆਦਾ ਮਜਬੂਰੀ ਬਣ ਗਈ ਲਾਸਟ ਦੋ ਵਾਰੀ ਜੇ ਮੈਨੂੰ ਲੱਗੇ ਕਿ ਮੈਂ ਮਹੀਨੇ 'ਚ ਦੋ ਵਾਰੀ ਪੀ ਚੁੱਕਿਆ 200 2 200 ਐਮਐਲ ਤੇ ਮੈਂ ਤੀਜੀ ਵਾਰ ਜੇ ਮੇਰੇ ਕੋਲ ਆਏ ਤਾਂ ਮੈਂ ਕਹਿੰਦਾ ਵੀਰ ਵੀ ਮੈਂ ਨਹੀਂ ਪੀਣਾਗਾ ਤਾਂ ਪੀਂਦਾ ਨਹੀਂ ਮੈਂ ਸਾਫ ਸਾਬਤ ਮਨਾ ਕਰਦਾਂਾ ਠੀਕ ਹੈ ਫਾਸਟ ਫੂਡ ਤੋਂ ਮੈਂ ਬਹੁਤ ਮਤਲਬ ਦੂਰੀਆਂ ਬਣਾਉਣ ਦੀ ਕੋਸ਼ਿਸ਼ ਕਰਦਾ ਮਹੀਨੇ 'ਚ ਇੱਕ ਅੱਧੀ ਵਾਰੀ ਕਦੇ ਹਾਂ ਠੀਕ ਹੈ ਇਨਸਾਨ ਹੈ ਮਨ ਕਰਦਾ ਕਦੇ-ਕਦੇ ਲਗਭਿੰਨੇ ਚਾ ਕਦੇ ਵੀ ਤੁਸੀਂ ਟੈਸਟ ਤੌਰ ਤੇ ਲੈ ਲਿਓ ਬੱਕਰੀ ਗੱਲ ਤੁਸੀਂ ਰੂਟੀਨ ਹੀ ਬਣਾ ਲਿਆ ਕਿ ਸਵੇਰੇ ਯਾਰ ਨਾਸ਼ਤਾ ਕਰ ਲਿਆ ਸੀਗਾ ਤੇ ਦੁਪਹਿਰੇ ਫਾਸਟ ਫੂਡ ਖਾ ਕੇ ਆਉਣਾ ਬਾਜ਼ਾਰੋਂ ਰੋਟੀ ਰਾਤ ਨੂੰ ਘਰੇ ਖਾਣਾਂਗੇ ਉਹ ਚੀਜ਼ਾਂ ਨੁਕਸਾਨ ਕਰਨਗੀਆਂ ਇਹਨਾਂ ਦੇ ਵਿੱਚ ਨਾ ਉਹ ਚੀਜ਼ਾਂ ਮੈਂ ਪੜ ਰਿਹਾ ਸੀਗਾ ਕਾਫੀ ਮੈਂ ਇਹਨੂੰ ਪੜਿਆ ਆ ਦੋ ਤਿੰਨ ਦਿਨ ਪਹਿਲਾਂ ਉਹਦੇ ਵਿੱਚ ਇਹ ਸੀ ਕਿ ਜਿਹੜੀਆਂ ਇਹ ਚੀਜ਼ਾਂ ਆ ਗਈਆਂ ਨਾ ਫਾਸਟ ਫੂਡ ਨੂੰ ਲੈ ਲਓ ਕੋਲਡ ਡਰਿੰਕ ਨੂੰ ਲੈ ਲਓ ਹੋਰ ਚੀਜ਼ਾਂ ਨੂੰ ਲੈ ਲਓ ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਅਸੀਂ ਮਾਡਰਨ ਹੋ ਗਏ ਅਸੀਂ ਡਿਜੀਟਲ ਹੋ ਗਏ ਅਸੀਂ ਪਿਛਲੀਆਂ ਜਿਹੜੀਆਂ ਸੀਗਾ ਮੱਖਣੀ ਛੜਤੀ ਲੱਸੀ ਛੜਤੀ ਆ ਅਚਾਰ ਅਚਾਰ ਤੇ ਗੰਡੇ ਨਾਲ ਰੋਟੀ ਖਾਣੀ ਛੜਤੀ ਗੁੜ ਨਾਲ ਰੋਟੀ ਖਾਣੀ ਛੜਤੀ ਸ਼ੱਕਰ ਨਾਲ ਰੋਟੀ ਖਾਣੀ ਛੜਤੀ ਅਸੀਂ ਜਦੋਂ ਇਹਨਾਂ ਚੀਜ਼ੇ ਨੂੰ ਅਡਾਪਟ ਕਰ ਲਿਆ ਨਾ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਵਿੱਚ ਉਹ ਚੀਜ਼ਾਂ ਹੈ ਉਹ ਕੰਟੇਨਸ ਹੈ ਇਹਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਲਪੌਣਸ਼ਕਤਾ ਵਾਲੇ ਪਾਸੇ ਗੇਵਿਰਤੀ ਵਾਲੇ ਪਾਸੇ ਤੇ ਦੂਸਰੇ ਪਾਸੇ ਜਿਹੜਾ ਹੈ ਕਿ ਕੁੜੀਆਂ ਨੂੰ ਜਿਵੇਂ ਮੈਂ ਕਿਹਾ ਕਿ ਕੁੜੀਆਂ ਦੇ ਕੁੜੀਆਂ ਪ੍ਰਤੀ ਖਿੱਚ ਕشش ਬਣਦੀ ਹੈ ਉਸ ਚੀਜ਼ ਵਾਲੇ ਪਾਸੇ ਮਤਲਬ ਜਿਹੜਾ ਅਸਲੀ ਤੱਤ ਇੱਕ ਕੁੜੀ ਦੇ ਵਿੱਚ ਕੁੜੀ ਤੌਰ ਤੇ ਹੋਣੀ ਚਾ ਇੱਕ ਮੁੰਡੇ ਦੇ ਵਿੱਚ ਮੁੰਡੇ ਤੌਰ ਤੇ ਹੋਣੇ ਚਾਹੀਦੇ ਆ ਉਹਨਾਂ ਚੀਜ਼ਾਂ ਨੂੰ ਇਹ ਚੀਜ਼ਾਂ ਖਤਮ ਕਰਨੀਆਂ ਜਿੰਨਾ ਕਿ ਮੈਂ ਅਜ ਦੋ ਦੋ ਤਿੰਨ ਦਿਨ ਪਹਿਲਾਂ ਪੜ੍ਹ ਕੇ ਹਟਿਆ ਤੇ ਉਹ ਕਿਸੇ ਚਿੰਤਕ ਨੇ ਕਿਸੇ ਫਿਕਰਮੰਦ ਨੇ ਇਹ ਚੀਜ਼ ਲਿਖੀ ਸੀ ਜਿਹੜੀ ਮੈਂ ਬੜੀ ਡੀਪਲੀ ਪੜ੍ਹੀ ਉਹ ਕਹਿੰਦਾ ਵੀ ਦੇਖੋ ਕਿਸੇ ਨੂੰ ਦੋਸ਼ੀ ਨਾ ਠਹਿਰਾਓ ਉਹਨੇ ਵੀ ਅਸੀਂ ਗੇਪ ਰੇਡ ਤੋਂ ਗੱਲ ਚੁੱਕੀ ਸੀ ਉਹ ਕਹਿੰਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਗੇਪ ਰੇਡ ਕੈਨਸਲ ਹੋ ਗਈ ਨਾ ਇਹ ਖੁਸ਼ੀਆਂ ਨਾ ਮਨਾਓ ਉਸ ਗੱਲ ਦੀਆਂ ਤੁਸੀਂ ਗੇਪ ਰੇਡ ਕੈਨਸਲ ਕਰਤੀ ਉਹ ਇਹ ਸੋਚੋ ਕਿ ਜੇ ਅੱਜ ਸਾਡੇ ਵਿੱਚ ਸਾਡੇ ਪੰਜਾਬ ਦੇ ਵਿੱਚ ਕੀ ਹੁੰਦਾ ਸੀ ਹੈ ਇਹ ਪੂਰੇ ਦੇਸ਼ ਦੇ ਵਿੱਚ ਤੇ ਦੇਸ਼ ਤੋਂ ਬਾ ਉਰੇ ਇੰਡੀਆ ਦੇ ਵਿੱਚ ਹੈ ਪੰਜਾਬ ਦੀ ਗੱਲ ਮੈਂ ਤਾਂ ਕਰਨ ਲੱਗਾ ਅਸੀਂ ਉਹ ਪੰਜਾਬੀ ਹੁੰਦੇ ਸੀ ਜਿਨ੍ਹਾਂ ਨੂੰ ਜੇ ਕਿਤੇ ਕਹਿੰਦੇ ਵੀ ਬੰਦਾ ਟ੍ਰੇਨ ਦੇ ਵਿੱਚ ਚੜ ਗਿਆ ਨਾ ਅੱਗੇ ਟ੍ਰੇਨਾਂ ਦੇ ਵਿੱਚ ਹੁੰਦਾ ਸੀ ਕਿ ਜੰਗਲਾ ਇਦੀ ਲੰਗੜੀਆਂ ਟ੍ਰੇਨ ਤੇ ਕਹਿੰਦੇ ਲੁੱਟ ਲੈਂਦੇ ਹੁੰਦੇ ਸੀ ਤੇ ਕਹਿੰਦੇ ਜੇ ਟ੍ਰੇਨ ਦੇ ਇੱਕ ਡੱਬੇ ਦੇ ਵਿੱਚ ਇੱਕ ਸਰਦਾਰ ਚੜ ਜਾਂਦਾ ਸੀ ਨਾ ਜਦੋਂ ਪਤਾ ਕਿ ਪੰਜਾਬੀ ਹੈ ਤਾਂ ਸਾਰਾ ਟ੍ਰੇਨ ਦਾ ਡੱਬਾ ਜਿਹੜਾ ਆਪਣੇ ਆਪ ਨੂੰ ਸੇਫ ਮਹਿਸੂਸ ਕਰਦਾ ਸੀ ਕਿ ਆਪਣੇ ਵਿੱਚ ਇੱਕ ਸਰਦਾਰ ਆ ਗਿਆ ਆਪਣੇ ਵਿੱਚ ਇੱਕ ਪੰਜਾਬੀ ਆ ਗਿਆ ਠੀਕ ਹੈ ਅੱਜ ਅਸੀਂ ਪੰਜਾਬੀ ਕਿਹੜੇ ਪਾਸੇ ਤੁਰ ਪਏ ਕਿ ਅੱਜ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਹੈਗਾ ਉਹ ਗੇਪਰੇਡ ਹੋਣ ਜਾ ਰਹੀ ਸੀ ਠੀਕ ਹੈ ਕਿੱਥੋਂ ਪੈਦਾ ਹੋਇਆ ਉਹ ਇਹਨਾਂ ਚੀਜ਼ਾਂ ਤੋਂ ਪੈਦਾ ਹੋਇਆ ਤੁਸੀਂ ਕਿੰਨੀਆਂ ਸਾਰੀਆਂ ਇੰਟਰਵਿਊਜ਼ ਕਰ ਚੁੱਕੇ ਹੋ ਕੀਤੇ ਹਨ ਨਾ ਮੁੰਡੇ ਕੁੜੀਆਂ ਬਣੇ ਫਿਰਦੇ ਆ ਆਖਰ ਅੰਦਰੋਂ ਕੁਛ ਨਾ ਕੁਛ ਉੱਠਦਾ ਨਾ ਉਹ ਬਾਲਾ ਹੋ ਜਾਂ ਤੇ ਨਹੀਂ ਤਾਂ ਇੱਥੇ ਜੇ ਕਿਤੇ ਕੋਈ ਐਨੇ ਕਹਦੇ ਵੀ ਕੀ ਤੈਨੂੰ ਭੀੜ ਭੇ ਮਰਦੋਂ ਬਣਿਆ ਜਨਾਨਾ ਚਾਹੇ ਵਿਆਹ ਹੀ ਗਏ ਹੋਈ ਤੇ ਬੰਦਾ ਜਿਹੜਾ ਸੱਚੀ ਮੁੱਚੀ ਬੰਦਾ ਨਾ ਜੇ ਕਿਤੇ ਖੁਸ਼ੀ ਚ ਨੱਚੀ ਜਾਂਦਾ ਹੋਵੇ ਤਾਂ ਉਹ ਇਹੋ ਜਿਹੀ ਬੋਲੀ ਸੁਣ ਕੇ ਬਾਹਰ ਨਿਕਲ ਜਾਂਦਾ ਮੁੜ ਕੇ ਭੰਗੜੇ ਚ ਨਹੀਂ ਵੜਦਾ ਆ ਕੇ ਡੀਜੇ ਤੇ ਨਹੀਂ ਵੜਦਾ ਵੀ ਯਾਰ ਨਾ ਹੁੰਦੇ ਉਹ ਤਾਂ ਕੱਲ ਇੱਕ ਸੂਤੀ ਕਹਿੰਦੀ ਠੀਕ ਹੈ ਇੱਕ ਪਾਸੇ ਬੰਦੇ ਨੇ ਖੁਦ ਸੋਚਣਾ ਕਿ ਮੈਂ ਤਾਂ ਯਾਰ ਹਾਂ ਜਿਹੜੇ ਪਰੇਡ ਕਰਨ ਜਾ ਰਹੇ ਸੀ ਕਿੱਡੀ ਕਮਾਨ ਵਾਲੀ ਗੱਲ ਹੈ ਕਿ ਤੁਹਾਨੂੰ ਮਰਦ ਪੈਦਾ ਕੀਤਾ ਹੈ ਪ੍ਰਮਾਤਮਾ ਨੇ ਤੁਸੀਂ ਕੀ ਬਣ ਕੇ ਦਿਖਾਉਣ ਜਾ ਰਹੇ ਲੋਕਾਂ ਨੂੰ ਕੀ ਸੇਧ ਦੇਣ ਜਾ ਰਹੇ ਹੋ ਕੀ ਸਿੱਧ ਕਰਨਾ ਚਾਹੁੰਦੇ ਹੋ ਇਸ ਕਰਕੇ ਇਹ ਕਹਾਣੀ ਜਿਹੜੀ ਨਾ ਤਾਰਾ ਜੀ ਜਿਹਨਾਂ ਚੀਜ਼ਾਂ ਤੇ ਕੰਟਰੋਲ ਨਾ ਕੀਤਾ ਜਿੱਥੋਂ ਇਹ ਚੀਜ਼ਾਂ ਪੈਦਾ ਹੋ ਰਹੀਆਂ ਤਾਂ ਅਸੀਂ ਉਹ ਪਰੇਡ ਦੀ ਗੱਲ ਨਾ ਕਰੀ ਜਿਹੜੇ ਕੈਨਸਲ ਕਰਵਾ ਲਈ ਚੰਗੀ ਗੱਲ ਜਿਹਨੇ ਕਰਵਾਤੀ ਮੈਂ ਇੱਕ ਵਾਰ ਫੇਰ ਅਪਰੀਸ਼ੀਏਟ ਕਰਦਾ ਧੰਨਵਾਦ ਕਰਦਾ ਉਹਨਾਂ ਭਰਾਵਾਂ ਦਾ ਜੇ ਇਹ ਨਿਕਲਦੀ ਤਾਂ ਕੱਲ ਨੂੰ ਇਹ ਟ੍ਰੈਂਡ ਬਣ ਜਾਣਾ ਸੀ ਫਿਰ ਕੱਲ ਨੂੰ ਹੋਰ ਸ਼ੈਅ ਕਹਿੰਦੇ ਪਰਸੋਂ ਹੋਰ ਸ਼ੈਅ ਕਹਿੰਦੇ ਠੀਕ ਹੈ ਨਹੀਂ ਜਿੱਥੇ ਕੰਟਰੋਲ ਚਾਹੀਦਾ ਪਰ ਇਸ ਤੋਂ ਪਹਿਲਾਂ ਕੰਟਰੋਲ ਉਹਨਾਂ ਚੀਜ਼ਾਂ ਤੇ ਚਾਹੀਦਾ ਜਿੰਨਾਂ ਚੀਜ਼ਾਂ ਦਾ ਕਰਕੇ ਇਹ ਗੇ ਵਿਅਕਤੀ ਪੈਦਾ ਹੋ ਰਹੀ ਹੈ ਜਿੱਦਾ ਕਰਕੇ ਕੁੜੀਆਂ ਦੇ ਵਿੱਚ ਜਿਹੜਾ ਉਹ ਇੱਕ ਕਸ਼ਿਸ਼ ਕੁੜੀਆਂ ਦੀ ਕੁੜੀਆ ਪ੍ਰਤੀ ਹੋ ਰਹੀ ਮੁੰਡਿਆਂ ਦੀ ਮੁੰਡਿਆਂ ਪ੍ਰਤੀ ਵੱਧ ਰਹੀ ਹੈ ਨਾ ਇਸ ਚੀਜ਼ ਤੇ ਕੰਟਰੋਲ ਹੋਣਾ ਚਾਹੀਦਾ ਕਹਿੰਦੇ ਚੋਰ ਨੂੰ ਨਾ ਫੜੋ ਚੋਰ ਦੀ ਮਾਂ ਨੂੰ ਫੜੋ ਜਿਹਨੇ ਚੋਰ ਪੈਦਾ ਕੀਤਾ ਕਿਉਂਕਿ ਉਹਨੇ ਸੰਸਕਾਰ ਕਿਉਂ ਦਿੱਤੇ ਜੰਗੇ ਜੇ ਬੱਚਾ ਇਕੇਦਮ ਚੋਰ ਨਹੀਂ ਬਣਦਾ ਉਹਦੀਆਂ ਬਚਪਨ ਤੋਂ ਆਦਤਾਂ ਹੁੰਦੀਆਂ ਤੇ ਸਭ ਤੋਂ ਵੱਡਾ ਪਹਿਲੇ ਫਸਟ ਟੀਚਰ ਜਿਹੜੇ ਉਹ ਬੱਚੇ ਦੇ ਮਾਪੇ ਹੁੰਦੇ ਆ ਪਿਓ ਨੇ ਫੇਰ ਘਰੋਂ ਬਾਹਰ ਜਣਾ ਤੇ ਉਹਨਾਂ ਨਾਲੋਂ ਵੱਡਾ ਟੀਚਰ ਮਾਂ ਹੁੰਦੀ ਐ ਇਸ ਕਰਕੇ ਐ ਨਹੀਂ ਹੈਗਾ ਵੀ ਮਾਂ ਨੂੰ ਫੜ ਲਓ ਤਾਂ ਯਾਰ ਵੀ ਠੀਕ ਐ ਉਹਨੂੰ ਹੋ ਮੇਰੇ ਮਾਂ ਨੂੰ ਫੜ ਲਾ ਤੇ ਉਹ ਚੋਰੀ ਛੱਡ ਦੂਗਾ ਮਤਲਬ ਹੁੰਦਾ ਕਿ ਸਭ ਤੋਂ ਵੱਧ ਬੱਚਾ ਮਾਂ ਕੋਲੇ ਰਿਆ ਤੇ ਮਾਂ ਨੇ ਉਹਨੂੰ ਚੰਗੇ ਸੰਸਕਾਰ ਕਿਉਂ ਨਹੀਂ ਦਿੱਤੇ ਜਦੋਂ ਮਾਂ ਨੂੰ ਪਤਾ ਸੀ ਕਿ ਨਿੱਕੀ ਮੋਟੀ ਚੋਰੀ ਕਰਦਾ ਘਰੋਂ ਰੁਪਈਆ 2 ਰੁਪਈਆ ਥੇਲੀ ਜਵਾਨੀ ਚੁੱਕ ਕੇ ਲੈ ਕੇ ਜਾਂਦਾ ਮਾਂ ਨੇ ਉਹਦੇ ਤੇ ਚਪੇੜੇ ਕਿਉਂ ਨਹੀਂ ਮਾਰੇ ਮਾਂ ਨੇ ਸੁਧਾਰੇ ਕਿਉਂ ਨਹੀਂ ਗਾ ਤਾਂ ਕਹਿੰਦੇ ਚੋਰ ਨੂੰ ਨਾ ਫੜੋ ਚੋਰ ਦੀ ਮਾਂ ਨੂੰ ਫੜੋ ਇਸ ਕਰਕੇ ਉਸ ਚੀਜ਼ ਨੂੰ ਵੇਖਣ ਦੀ ਲੋੜ ਨਹੀਂ ਕਿਉਂ ਪਰੇਡ ਹੋਣੀ ਸੀ ਉਹ ਕੈਨਸਲ ਹੋ ਗਈ ਚੰਗਾ ਹੋ ਗਿਆ ਉਸ ਜੀ ਨੂੰ ਉਹ ਪੈਦਾ ਕਿਉਂ ਹੋਏ ਹੂੰ ਉਹ ਕਿਹੜੀਆਂ ਚੀਜ਼ਾਂ ਜਿਨ੍ਹਾਂ ਨੇ ਉਹਨਾਂ ਨੂੰ ਇਸ ਪਾਸੇ ਲਿਆਂਦਾ ਹੂੰ ਮਰਦ ਹੁੰਦਿਆਂ ਹੋਇਆਂ ਵੀ ਉਹਨੇ ਕਿਸ ਉਸ ਲਾਈਨ ਤੇ ਚਲੇ ਜਾਣਾ ਜਿੱਥੇ ਇੱਕ ਬੰਦੇ ਦਾ ਮਰਦ ਹੁੰਦਿਆਂ ਸਤਕਾਰਯੋਗ ਸਥਾਨ ਹੀ ਨਹੀਂ ਰਹਿ ਜਾਂਦਾ ਹੂੰ ਉਸ ਪਾਸੇ ਨੂੰ ਉਹ ਗਏ ਕਿਉਂ ਹੂੰ ਤੇ ਜਿੰਨਾਂ ਚੀਜ਼ਾਂ ਤੋਂ ਉਹ ਗਏ ਆ ਉਹਨਾਂ ਚੀਜ਼ਾਂ ਤੇ ਵੱਡੇ ਕੰਟਰੋਲ ਕਰਨ ਦੀ ਲੋੜ ਹੈ ਆਪੋ ਆਪਣੇ ਘਰ ਦੇ ਵਿੱਚ ਕਹਿੰਦੇ ਜੇ ਤੁਸੀਂ ਸੁਧਾਰ ਕਰਨਾ ਹੈ ਨਾ ਅਸੀਂ ਸੋਚਦੇ ਆ ਕਿ ਯਾਰ ਰਾਜਨੀਤੀ 'ਚ ਬਹੁਤ ਗੰਦ ਪੈ ਗਿਆ ਯਾਰ ਫਲਾਣੇ ਕੰਮ 'ਚ ਬਹੁਤ ਗੰਦ ਦੇਸ਼ 'ਚ ਬਹੁਤ ਗੰਦ ਹੈ ਪੰਜਾਬ 'ਚ ਬਹੁਤ ਗੰਦ ਹੈ ਸ਼ਹਿਰ ਚ ਬਹੁਤ ਕੰਦ ਹੈ ਉਹ ਕਹਿੰਦੇ ਤੁਸੀਂ ਕਿਸੇ ਵੀ ਚੀਜ਼ ਨੂੰ ਕੰਟਰੋਲ ਕਰਨ ਨਾਲ ਪਹਿਲਾਂ ਇਹ ਸੋਚ ਕੇ ਦੇਖੋ ਨਾ ਤਾਂ ਤੁਸੀਂ ਮੁਹੱਲੇ ਨੂੰ ਕੰਟਰੋਲ ਕਰ ਸਕਦੇ ਹੋ ਨਾ ਤੁਸੀਂ ਸ਼ਹਿਰ ਨੂੰ ਨਾ ਤੁਸੀਂ ਪੰਜਾਬ ਨੂੰ ਨਾ ਤੁਸੀਂ ਦੇਸ਼ ਨੂੰ ਸੁਧਾਰ ਜਿੰਨਾ ਕਰ ਸਕਦੇ ਹੋ ਪਹਿਲਾਂ ਆਪਣੇ ਆਪ ਚ ਕਰਨਾ ਪਊਗਾ ਪਹਿਲਾ ਆਪਣੇ ਅੰਦਰ ਝਾਤੀ ਮਾਰੋ ਕਿ ਮੈਂ ਕਿੰਨਾ ਸੁਧਾਰ ਕੀਤਾ ਸੀ ਕਿਤੇ ਕੂੜੇ ਦੇ ਢੇਰ ਕੋਲ ਲੱਗਦੇ ਆ ਤਾਂ ਅਸੀਂ ਉੱਥੇ ਵੇਖ ਕੇ ਕਹਿੰਦੇ ਓਹ ਹੋ ਹੋ ਮੁਸਕ ਮਾਰਦਾ ਯਾਰ ਇਹ ਕੀ ਲੋਕਾਂ ਨੇ ਗੰਦ ਪਾਇਆ ਤੇ ਕਿਤੇ ਨਾ ਕਿਤੇ ਸਾਡੇ ਵਿੱਚ ਸਾਡਾ ਵੀ ਹੁੰਦਾ ਵੀ ਅਸੀਂ ਬਸ ਵਿੱਚ ਬੈਠੇ ਆ ਕੋਲਡ ਡਰਿੰਕ ਲਿਆ ਇੱਕ ਨਾਲ ਅਸੀਂ ਪੈਕਟ ਲਿਆ ਕੋਈ ਖਾਣ ਵਾਸਤੇ ਤੇ ਉਹ ਕੋਲਡ ਡਰਿੰਕ ਦੀ ਬੋਤਲ ਖਾਲੀ ਕੀਤੀ ਨਾਲ ਪੈਕਟ ਖਾਲੀ ਕੀਤਾ ਐ ਨਹੀਂ ਵੀ ਕੋਲੇ ਬੈਗ ਹੈਗਾ ਝੋਲਾ ਹੈਗਾ ਜਾਂ ਜੇ ਵੀ ਹੈਗੀ ਉਹ ਚ ਪਾ ਲੋ ਚਲ ਉਹਨੂੰ ਲਪਾਫੇ ਚ ਪਾ ਕੇ ਕੂੜੇ ਰੱਖ ਲੋ ਜਿੱਥੇ ਕਿਤੇ ਰਸਟ ਮੀਨ ਆਊਗਾ ਕਿਤੇ ਉੱਥੇ ਜਿੱਥੇ ਵਾਜਬ ਥਾਂ ਹੋਊਗੀ ਉੱਥੇ ਸੁੱਟ ਇਸ ਕਰਕੇ ਮੈਂ ਕਹਿੰਦਾ ਸਭ ਤੋਂ ਪਹਿਲਾਂ ਸੁਧਾਰ ਆਪਣੇ ਘਰ ਤੋਂ ਕਰਨਾ ਪਊਗਾ ਆਪਣੀ ਰਸੋਈ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਅਸੀਂ ਹੁਣ ਲਿਆ ਕੇ ਜਮ੍ਹਾਂ ਕਰ ਲਈਆਂ ਨਾ ਅਡਾਪਟ ਕਰ ਲਈਆਂ ਉਹਨਾਂ ਨੂੰ ਕੱਟਣਾ ਪਊਗਾ ਮਹਿਮਾਨ ਆਉਂਦਾ ਮੈਂ ਕਹਿੰਦਾ ਕਿ ਚੰਗਾ ਹੋਊਗਾ ਉਹਨੂੰ ਨਿੰਬੂ ਪਾਣੀ ਪਿਆਇਆ ਜਾਵੇ ਹੂੰ ਬੰਦਾ ਖੁਸ਼ ਹੋ ਜਾਂਦਾ ਸ਼ਕੰਜ ਵੀ ਪੀ ਕੇ ਕੋਲਡ ਡਰਿੰਕ ਪੀ ਕੇ ਬੰਦਾ ਉਹਨਾਂ ਖੁਸ਼ ਨਹੀਂ ਹੁੰਦਾ ਜਿਹਨਾਂ ਨਿੰਬੂ ਪਾਣੀ ਪੀ ਕੇ ਖੁਸ਼ ਹੁੰਦੇ ਸਾਡੇ ਕੋਲ ਬਹੁਤ ਕੁਝ ਹੈ ਅਸੀਂ ਅਸੀਂ ਤਾਂ ਆਪਾਂ ਤਾਂ ਗੁੜ ਦਾ ਸ਼ਰਬਤ ਬਣਾ ਕੇ ਪੀ ਲੈਂਦੇ ਹੁੰਦੇ ਸੀ ਇਹ ਇਹ ਗਰੇ ਇੱਕ ਠੰਡੇ ਹੁੰਦੇ ਨੇ ਨਾ ਜਸਵਿੰਦਰ ਜੀ ਇਹ ਵੀ ਕਹਿੰਦੇ ਪਿਓਰ ਖੰਡ ਨਹੀਂ ਹੁੰਦੀ ਕੈਮੀਕਲ ਪੈਂਦਾ ਨਹੀਂ ਨਹੀਂ ਇਹ ਖੰਡਨ ਦਾ ਜੀ ਬਿਮਾਰੀ ਘਟ ਲੱਗੂਗੀ ਕਦੇ ਜਾ ਕੇ ਦੇਖਿਓ ਜੀ ਮੈਂ ਤੁਹਾਨੂੰ ਗੱਲ ਕਰਾਂ ਆਪਣੇ ਇੱਕ ਘਟੋ ਘਟ 20 ਸਾਲ ਪੁਰਾਣੀ ਗੱਲ ਕਰਾਂ ਮੈਂ ਘਟੋ ਘਟ 20 ਸਾਲ ਪੁਰਾਣੀ ਕਿਉਂਕਿ ਅੱਜ ਤੱਕ ਜਿਹੜੀ ਸ਼ਰਾਬ ਹੈ ਸ਼ਰਾਬ ਬਣਦੀ ਕੈਮੀਕਲ ਤੋਂ ਲੱਗ ਪਈ ਹੈ ਅੱਜ ਕੱਲ ਤਾਂ ਬੂੰਦਾਂ ਪੈਂਦੀਆਂ ਅੱਜ ਕੱਲ ਤਾਂ ਗੋੜਾ ਵਾਲਾ ਕੰਮ ਖਤਮ ਹੋ ਗਿਆ ਆਪਣੇ ਖਾਸਾ ਡਿਸਟਿਲਰੀ ਜਿਹੜੀ ਖਾਸਾ ਜਿਹੜੀ ਦੇਸੀ ਸ਼ਰਾਬ ਆਉਂਦੀ ਹੈ ਉਹੋ ਆਪਣੇ ਖਾਸ ਆਸਰੀ ਅਮਰਸਰ ਸਾਹਿਬ ਦੇ ਵਿੱਚ ਜਦੋਂ ਅਮਰਸਰ ਸ਼ਹਿਰ ਤੋਂ ਪਰੇ ਬਾਹਰ ਨਿਕਲਦੇ ਹਾਂ ਅਸੀਂ ਉਧਰਲੇ ਪਾਸੇ ਅਕਸਰ ਲੱਗਦੇ ਹੁੰਦੇ ਸੀ ਤੇ ਬੜੀ ਦੂਰ ਤੋਂ 5 7 10 ਕਿਲੋਮੀਟਰ ਤੋਂ ਪਹਿਲਾਂ ਜਿਹੜੀ ਬੈਡ ਸਮੈਲ ਆਉਣ ਲੱਗ ਪੈਂਦੀ ਸੀ ਮੈਂ ਗੁੜ ਖਰਾਬ ਹੁੰਦਾ ਨਾ ਉਹ ਜਿਵੇਂ ਜਦੋਂ ਜਦੋਂ ਆਪਾਂ ਜੇ ਸ਼ਰਾਬ ਲਾਣ ਵੈਸੀ ਵੀ ਪਾਤੀ ਦੇਸੀ ਤਾਂ ਉਹ ਮੋਸਕਾ ਹੁੰਦਾ ਨਾ ਉੱਥੇ ਅਸੀਂ ਲੰਘਣਾ ਨਾ ਕੋਲ ਦੀ ਉਹਦੇ ਕੰਧਾਂ ਛੋਟੀਆਂ ਹੁੰਦੀਆਂ ਸੀ ਤੇ ਗੁੜ ਦੇ ਜਿਹੜੇ ਆ ਉਹ ਬਹੁਤ ਵੱਡੇ ਵੱਡੇ ਜਿਹੜੇ ਢੇਰ ਲੱਗੇ ਹੁੰਦੇ ਸੀ ਗੁੜ ਤੇ ਠੀਕ ਹੈ ਜੀ ਉਹ ਜਿਹੜਾ ਸੀ ਹੁਣ ਉਹ ਗੁੜ ਤੋਂ ਬਣਾਈ ਜਾਂਦੀ ਗੁੜ ਤੋਂ ਬਣਦੀ ਸੀ ਤਾਂ ਉਹ ਮੈਂ ਕਹਿੰਦਾ ਵੀ ਤੁਸੀਂ ਆਪਾਂ ਇਹ ਗੱਲ ਮੰਨ ਸਕਦੇ ਕਿ ਹਾਂ ਠੀਕ ਹੈ ਵੀ ਉਹ ਸਹੀ ਸੀ ਉਹ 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 ਸ਼ਰਾਬ ਸੀ ਕਿਉਂਕਿ ਗੁੜ ਨੂੰ ਜਿਹੜਾ ਸੀ ਉਹ ਵਾ ਲਿਆ ਗਿਆ ਸੀਗਾ ਕਾੜਿਆ ਗਿਆ ਸੀਗਾ ਉਹਨੂੰ ਜੋ ਕੀਤਾ ਗਿਆ ਉਹਨੂੰ ਟ੍ਰੀਟ ਕੀਤਾ ਗਿਆ ਸੀਗਾ ਪਰ ਦੂਜੇ ਪਾਸੇ ਜਦ ਅੱਜ ਕੈਮੀਕਲ ਦੀ ਗੱਲ ਕਰੀਏ ਤਾਂ ਕੈਮੀਕਲ ਸ਼ਰਾਬ ਜਿਹੜੀ ਆਪਾਂ ਕੀ ਸੋਚ ਸਕਦੇ ਵਿੱਚ ਚੰਗੀ ਥੋੜੋ ਹੈ ਇਸ ਕਰਕੇ ਜਿਹੜੀਆਂ ਚੀਜ਼ਾਂ ਇਹ ਤੁਸੀਂ ਕੋਲਡ ਡਰਿੰਕ ਦੀ ਗੱਲ ਕੀਤੀ ਨਾ ਜੇ ਉੱਥੇ ਮੈਂ ਸੋਚਦਾ ਗੁੜ ਉੱਥੇ ਪਿਆ ਹੁੰਦਾ ਸੀ ਉਹ ਗੁੜ ਇੰਨਾ ਕੁ ਗਲਿਆ ਛੜਿਆ ਹੁੰਦਾ ਸੀ ਵੀ ਉੱਥੇ ਜਾ ਕੇ ਬੰਦਾ ਜੇ ਕਿਤੇ ਅੰਦਰ ਚਲਾ ਜਾਂਦਾ ਤਾਂ ਉੱਥੇ ਜਾ ਕੇ ਇਹ ਸੋਚਦਾ ਮੈਂ ਕਹਿੰਦਾ ਯਾਰ ਵੀ ਨਹੀਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਹਾਲਾਂਕਿ ਬਣਦੀ ਗੁੱੜਦੀ ਸੀ ਗੁੱੜ ਤਾਂ ਹੁਣ ਉਹ ਆਪਾਂ ਨੂੰ ਪਤਾ ਹੀ ਆਕਰੋ ਉਹਦਾ ਉਹਦਾ ਰੂਪ ਵਿਗੜੂਗਾ ਤਾਂ ਫੇਰ ਹੀ ਸ਼ਰਾਬ ਬਣੂਗੀ ਤਾਂ ਮੈਂ ਕਹਿੰਦਾ ਕਿ ਕੋਲਡ ਡਰਿੰਕ ਜਿਹੜਾ ਤੁਸੀਂ ਕਹਿੰਦੇ ਹੋ ਜੇ ਕਿਤੇ ਬਣਦਾ ਦੇਖ ਲਓ ਜਿਹੜੇ ਬੋਤਲ ਬੰਦ ਡੱਬਾ ਬੰਦ ਜੂਸ ਆਉਂਦੇ ਆ ਕੋਲਡ ਡਰਿੰਕ ਆਉਂਦੇ ਆ ਕਦੇ ਉੱਥੇ ਜਾ ਕੇ ਦੇਖ ਲਓ ਉਹਨਾਂ ਦੇ ਵਿੱਚ ਮਤਲਬ ਇੰਨੇ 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 ਅਨ ਸੇਫਟੀ ਨਾਲ ਬਣਾਇਆ ਜਾਂਦਾ ਹੈ ਮੈਂ ਇੱਕ ਹੋਰ ਚੀਜ਼ ਦੇ ਇੱਕ ਟਮਾਟੋ ਫੈਕਟਰੀ ਦੇ ਵਿੱਚ ਦੇਖਿਆ ਸੀ ਜਿਹੜਾ ਆਪਾਂ ਟਮਾਟੋ ਕੈਚੱਪ ਖਾਂਦੇ ਆ ਇਹਦੇ ਵਿੱਚ ਮੈਂ ਦੇਖਿਆ ਇੱਕ ਵਾਰੀ ਆਪਣੇ ਅੱਖਾਂ ਦੇ ਨਾਲ ਮੇਰਾ ਕੋਈ ਮਿੱਤਰ ਸੀਗਾ ਅਸੀਂ ਉਧਰ ਅੰਮ੍ਰਿਤਸਰ ਸਾਹਿਬ ਵਾਲੀ ਸਾਈਡ ਹੀ ਸੀਗੇ ਉਹਨੇ ਚਲੋ ਉਹਨਾਂ ਦੇ ਆਪਣੇ ਟਮਾਟਰ ਲਾਏ ਹੋਏ ਸੀ ਤੇ ਉਹ ਟਰਾਲੀ ਲੈ ਕੇ ਉੱਥੇ ਆਏ ਹੋਏ ਸੀ ਫੈਕਟਰੀ 'ਚ ਤੇ ਉਹ ਅਸੀਂ ਉਧਰੋਂ ਲੰਘਣਾ ਸੀਗਾ ਤੇ ਉਹ ਮੈਨੂੰ ਕਹਿੰਦਾ ਵੀ ਆਖੇ ਕੋਈ ਗੱਲ ਨਹੀਂ ਮੇਰੇ ਕੋਲ ਹੋ ਕੇ ਜਾਇਓ ਉੱਥੇ ਗਏ ਤਾਂ ਅਸੀਂ ਦੇਖ ਰਹੇ ਕਿ ਜਿਹੜੇ ਬੰਦੇ ਉਹਨੂੰ ਟਮਾਟਰਾਂ ਨੂੰ ਲਾ ਰਹੇ ਆ ਨਾ ਉਹ ਲੱਤਾਂ ਮਾਰ ਮਾਰ ਟਰੱਕਾਂ ਟਰਾਲੀਆਂ ਦੇ ਵਿੱਚੋਂ ਲਾ ਰਹੇ ਪੈਰਾਂ ਨਾਲ ਥੱਕ- ਤੇ ਵਿੱਚ ਹੀ ਇੱਥੋਂ ਤੱਕ ਵੀ ਸੀਗਾ ਵੀ ਉਹ ਵਿੱਚ ਬੰਦੇ ਜਿਹੜੇ ਉਹ ਪ੍ਰਵਾਸੀ ਜ਼ਿਆਦਾ ਹੁੰਦੇ ਉਹ ਜਰਦਾ ਵੀ ਮਲ ਰਹੇ ਆ ਉਹ ਉੱਥੇ ਖੜੇ ਹੀ ਉਹ ਸਿਗਰਟ ਪੀੜ ਵੀ ਪੀ ਰਹੇ ਆ ਹੁਣ ਪੀ ਕੇ ਕੋਈ ਬਾਹਰ ਤਾਂ ਸੁੱਟ ਨਹੀਂ ਜਾਂਦੇ ਉੱਥੇ ਸੁੱਟਦੇ ਨਾਲ ਉਹ ਜਦੋਂ ਜਰਦਾ ਪੀੜੀ ਲਾਉਗਾ ਬੰਦਾ ਥੁੱਕੂਗਾ ਵੀ ਤੇ ਹੂੰ ਮਤਲਬ ਇਹ ਚੀਜ਼ਾਂ ਜੇ ਅਸੀਂ ਬਣਦੀਆਂ ਦੇਖ ਲਈਏ ਨਾ ਤਾਂ ਸਾਡਾ ਦੈਲੀ ਨਹੀਂ ਕਰਦਾ ਕਿ ਮੈਂ ਨਹੀਂ ਕਹਿੰਦਾ ਕਿ ਹਰ ਇੱਕ ਥਾਂ ਤੇ ਮਾੜੇ ਤਰੀਕੇ ਨਾਲ ਬਣਦੀ ਹੈ ਪਰ ਬਹੁਤ ਥਾਵਾਂ ਤੇ ਸਾਡੇ ਇਹ ਇਹਨਾਂ ਚੀਜ਼ਾਂ ਦੀ ਅਣਗਿਣਤੀ ਲੋਕੀਏ ਸ਼ਰਾਰਤੀ ਲੋਕ ਹਨ ਇਹ ਲੇਬਰ ਕੰਮ ਕਰਦੀ ਆ ਜੀ ਖਾਣ ਵਾਲੀਆਂ ਚੀਜ਼ਾਂ ਲੈ ਰੋੜੀ ਬਣਦੀ ਆ ਗੁਲਾਬ ਜਾ ਉਹਨ ਸ਼ਰਾਰਤੀ ਲੋਕ ਰੀਨਾ ਵੀ ਪਾਉਂਦੇ ਬਣਾ ਬਣਾ ਕੇ ਨਹੀਂ ਸ਼ਰਾਰਤੀ ਨਹੀਂ ਜੀ ਮੈਂ ਉਹ ਸ਼ਰਾਰਤੀ ਕਹਾਂਗੀ ਹਾਂ ਮੈਂ ਕਹਿੰਦਾ ਫਲੇਵਰ ਹੈ ਨਾ ਹੂੰ ਫਲੇਵਰ ਹੈ ਉਹ ਕਹਿੰਦੀ ਲੈ ਰੀ ਕਿ ਮੈਂ ਗਲਾਬ ਜਾਨਾ ਵੇਖਿਆ ਸੀ ਵਿਚ ਬੰਦੇ ਠੁੱਕੀ ਜਾਂਦਾ ਵਿੱਚ ਗਲਾ ਜਾਣਾ ਪਿਆ ਮੈਂ ਕਹਿੰਦਾ ਕਿ ਆफी ਲੋਕੇ ਸ਼ਰਾਰਤ ਨਹੀਂ ਅਵੇਅਰ ਕਰਦੇ ਉਹ ਦੱਸਣਾ ਹੀ ਆ ਨਾ ਬੰਦੇ ਨੇ ਕਿ ਦੇਖੋ ਇਹ ਚੀਜ਼ਾਂ ਹੋ ਰਹੀਆਂ ਹੁਣ ਕਹਿੰਦੇ ਤੁਸੀਂ ਕੋਈ ਵੀ ਚੀਜ਼ ਕੁਆਂਟੀਟੀ ਦੇ ਵਿੱਚ ਵੇਖ ਰਹੇ ਹੋ ਕੁਆਂਟੀਟੀ ਦੇ ਵਿੱਚ ਕੋਈ ਚੀਜ਼ ਖਾ ਰਹੇ ਹੋ ਤੁਸੀਂ ਕਿ ਕੁਆਂਟੀਟੀ ਦੇ ਵਿੱਚ ਵੱਡੀ ਗਿਣਤੀ ਜੋ ਬਣ ਰਹੀ ਹੈ ਉਹਦੇ ਵੱਡੇ ਸਟਾਕ ਦੀ ਲੋੜ ਹੈ ਇਹ ਨਾ ਸੋਚੋ ਕਿ ਤੁਹਾਨੂੰ ਉਹ ਚੀਜ਼ ਜਿਹੜੀ ਪ੍ਰੋਸੈਸ ਜਾ ਰਹੀ ਹੈ ਉਹ ਬੜੇ ਵਧੀਆ ਤਰੀਕੇ ਨਾਲ ਹੱਥਾਂ ਨਾਲ ਆਟਾ ਮੈਦਾ ਗੁੰਨਿਆ ਗਿਆ ਹੋਊਗਾ ਕੁਛ ਥਾਵਾਂ ਤੇ ਹੁੰਦਾ ਮਸ਼ੀਨਾਂ ਨਾਲ ਹੁੰਦਾ ਪਰ ਜਿੱਥੇ ਜ਼ਿਆਦਾਤਰ ਦੇਸੀ ਫੈਕਟਰੀਆਂ ਜੁਗਾੜੂ ਲਾਈਆਂ ਹੁੰਦੀਆਂ ਹਨ ਉੱਥੇ ਉਹ ਆਟਾ ਜਿਹੜਾ ਨਾ ਤੁਸੀਂ ਕਦੇ ਵੇਖ ਲਓ ਗੋਲ ਗੱਪਿਆਂ ਵਾਲੇ ਵੀ ਆਟਾ ਯਾਤਰ ਪੈਰਾਂ ਨਾਲ ਘੁੰਮਦੇ ਪੈਦਾਂ ਹੂੰ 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 ਪੈਰਾਂ ਨਾਲ ਠੀਕ ਹੈ ਪਰ ਬੇਸ਼ੱਕ ਤੁਸੀਂ ਕਾਸੀ ਨਾ ਮਰਜੀ ਜਿਹਾ ਗੰਗਾ ਜਲ ਨਾਲ ਧੋ ਲੋ ਪੈਰ ਨੇ ਤਾਂ ਪੈਰ ਹੀ ਰਹਿਣਾ ਨਾ ਪੈਰ ਹੀ ਠੀਕ ਹੈ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨਾ ਇਹਨਾਂ ਇਹਨਾਂ ਦੇ ਵਿੱਚੋਂ ਨਿਕਲ ਕੇ ਆਈਆਂ ਉਹ ਚੀਜ਼ਾਂ ਜਿਹੜੀਆਂ ਸਾਡੇ ਰਸੋਈ ਦੇ ਵਿੱਚ ਪਹੁੰਚ ਗਈਆਂ ਤੇ ਉਹਨਾਂ ਚੀਜ਼ਾਂ ਨੇ ਜਿਹੜਾ ਦਿਮਾਗ ਖੂਨ ਬਲੱਡ ਸੋਚ ਬਿਰਤੀ ਉਹ ਸਾਰੀਆਂ ਚੀਜ਼ਾਂ ਚੇਂਜ ਕਰਤੀਆਂ ਹੂੰ ਉਹਦਾ ਇਹ ਨਤੀਜਾ ਹੈ ਕਿ ਅੱਜ ਜਿਹੜੀ ਗੇਬਿਰਤੀ ਡੇ ਬਾਈ ਡੇ ਜਿਹੜੀ ਵੱਧ ਰਹੀ ਹੈ ਨਾ ਅੱਜ ਆਪਾਂ ਸੋਚਦੇ ਹਾਂ ਕਿ ਅਰ ਜੇ ਸ਼ਹਿਰ ਚ ਇੱਕ ਅਧਾ ਮੰਡੀ ਚ ਦਿਸ ਜਾਂਦਾ ਆਪਦੀ ਵਿੱਚ ਪਿੰਡ ਚ ਦਿਸ ਜਾਂਦਾ ਤਾਂ ਅਸੀਂ ਕਹਿੰਨਾ ਲਓ ਫਲਾਣਾ ਇਸ ਕੰਮ ਚ ਪੈ ਗਿਆ ਇਹ ਗੱਲਾਂ ਭੁੱਲ ਜੋ ਇਹ ਗੱਲਾਂ ਯਾਦ ਰੱਖੋ ਕਿ ਜੇ ਉਹ ਜਿੱਥੋਂ ਉਹ ਚੀਜ਼ ਪੈਦਾ ਹੋ ਰਹੀ ਹੈ ਨਾ ਜਿੱਥੋਂ ਉਹ ਉਹ ਜਰਮਸ ਜਾ ਰਹੇ ਆ ਉਹ ਆਵੇ ਸਟਾਫ ਮੈਂਬਰ ਗਿੰਦੇ ਸਾਡਾ ਸਟਾਫ ਦਾ ਮੈਂਬਰ ਹੈ ਬਿਲਕੁਲ ਜੀ ਉਹ ਆ ਦੀ ਗਿਣਤੀ ਵਧਾਉਣਗੇ ਤੇ ਘਟਾਉਣਗੇ ਨੇ ਉਹ ਤਾਂ ਗਿਣਤੀ ਵਧਾਉਂਦੇ ਆ ਉਹਨਾਂ ਨੇ ਤਾਂ ਵਧਾਉਣੀ ਹੈ ਜੀ ਪਰ ਉਹ ਅਸਲ ਦੇ ਵਿੱਚ ਕੀ ਹੈ ਉਹ ਜੀ ਨੂੰ ਗਿਣਤੀ ਦੇ ਵਿੱਚ ਸ਼ਾਮਲ ਕਰਨਗੇ ਉਹਦੇ ਵਿੱਚ ਉਹਨੂੰ ਪਹਿਲਾਂ ਦਿਸੂਗਾ ਨਾ ਇਹ ਵੀ ਸਾਡੇ ਵਾਲੇ ਕੰਨ ਸਾਡੇ ਵਾਲੇ ਜਰਮਸ ਹੈਗੇ ਆ ਥੋੜੇ ਬਹੁਤੇ ਉਹ ਪੈਦਾ ਕਿੱਥੋਂ ਹੋ ਰਿਹਾ ਹੈ ਪੈਦਾ ਰਸੋਈ ਚ ਹੋ ਰਿਹਾ ਹੈ ਪੈਦਾ ਸਾਡੇ ਘਰੋਂ ਹੋ ਰਿਹਾ ਹੈ ਪੈਦਾ ਸਾਡੇ ਖਾਣ ਪੀਣ ਚੋਂ ਹੋ ਰਿਹਾ ਉਸ ਖਾਣ ਪੀਣ ਤੇ ਉਸ ਘਰਵ ਘਰੇ ਗਈਆਂ ਰਸੋਈ ਚ ਗਈਆਂ ਚੀਜ਼ਾਂ ਤੇ ਉਹਨਾਂ ਤੇ ਕੰਟਰੋਲ ਕਰਨਾ ਪਊਗਾ ਅੱਜ ਨਹੀਂ ਕੱਲ ਕੱਲ ਨਹੀਂ ਪਰਸੋਂ ਜੇ ਨਾ ਕਰਾਂਗੇ ਤਾਂ ਇਹੀ ਗੇਬਿਰਤੀ ਘਰ ਘਰ ਦੀ ਕਹਾਣੀ ਬਣ ਜਾਏ ਜੀ ਇਸ ਨੂੰ ਤੁਸੀਂ ਬਹੁਤ ਬਹੁਤ ਧੰਨਵਾਦ ਬਹੁਤ ਧੰ ਬੜੇ ਵਿਸਥਾਰ ਦੇ ਨਾਲ ਜਸਵਿੰਦਰ ਜ਼ੈਤੂਰੀ ਦੱਸਿਆ ਵੀ ਕੀ ਕਿਵੇਂ ਬਣਾਇਆ ਤੇ ਕਰ ਤੁਹਾਡੀ ਰਸੋਈ ਦੇ ਵਿੱਚ ਚੰਗਾ ਪਕਵਾਨ ਹੋਊਗਾ ਜਿਵੇਂ ਪਹਿਲਾਂ ਬਾਈ ਦੱਸ ਕੇ ਹੈ ਜਿਹੜਾ ਕੁਰਕਰੇ ਆ ਕੈਮੀਕਲ ਚੀਜ਼ਾਂ ਇਹਨਾਂ ਨੂੰ ਤੁਸੀਂ ਦਫੇ ਕਰੋ ਸੁੱਟ ਦਿਓ ਖਾਓ ਵੀ ਨਾ ਬੱਚਿਆਂ ਨੂੰ ਨਾ ਖਾਓ ਨਾ ਤੁਸੀਂ ਆਪ ਖਾਓ ਤੇ ਇਹੋ ਜੀ ਸਮੱਸਿਆ ਦੇ ਤੁਹਾਨੂੰ ਸਾਹਮਣਾ ਤੇ ਕਰਨਾ ਨਾ ਪਵੇ ਤੁਸੀਂ ਆਦੇ ਬੱਚਿਆਂ ਵੱਲ ਵੱਧ ਤੋਂ ਵੱਧ ਧਿਆਨ ਦਿਓ ਜਿਹੜਾ ਇਹ ਗੇ ਦਾ ਦਿਨੋਂ ਦਿਨ ਟਿੰਡ ਵੱਧਦਾ ਜਾ ਰਿਹਾ ਇਸ ਨੂੰ ਕੰਟਰੋਲ ਕੀਤਾ ਜਾਵੇ ਜੇਕਰ ਅਸੀਂ ਨਾ ਬੱਚਿਆਂ ਵੱਲ ਧਿਆਨ ਦਿੱਤਾ ਤਾਂ ਘਰ ਘਰ ਬੱਚਿਆਂ ਦੀ ਗਿਣਤੀ ਵੱਧ ਜਾਣੀ ਹੈ ਵੀਡੀਓ ਕਿਹੋ ਜਿਹੀ ਲੱਗੀ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਕੇ ਦੱਸਿਆ ਕਰੋ ਨਵੀਂ ਵੀਡੀਓ ਦੇ ਨਾਲ ਫਿਰ ਜਲਦੀ ਮਿਲਾਂਗੇ ਜਤਿ ਦਿਓ ਧੰਨਵਾਦ ਧੰਨਵਾਦ